ਆਹ ਟਰੈਕਟਰਾਂ ਨੇ ਮਿੱਤਰੋ 48 ਮੇਲੇ ਖੇਡਿਆ ਤੇ 43 ਮੇਲੇ ਜਿੱਤੇ ਆ ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ। ਕੋਈ ਟਾਵਾਂ ਵੀਰ ਹੋਊ ਜਿਹੜਾ ਇਹਨਾਂ ਨੂੰ ਨਹੀਂ ਜਾਣਦਾ।
ਹੀ ਆ ਯਾਰ ਸਾਰਾ ਕੁਝ।
ਨਾਲ ਦਾ ਇੰਜਣ ਆ ਵੀਰੇ।
ਇਹਦਾ ਪਤੰਦਰ ਟਰਾਲੀ ਐ ਲੈ ਕੇ ਭੱਜਦਾ ਜਿਵੇਂ ਖਾਲੀ ਪਈ ਹੁੰਦੀ ਆ ਪਿੱਛੇ।
ਨਾ, ਇੰਜਣ ਨਾਲ ਦਾ, ਵਿੱਚ ਬਸ ਮੋਡੀਫਿਕੇਸ਼ਨ ਕਰੀ ਵੀ ਆ ਬਾਈ।
ਠੀਕ।
ਜਿੱਦਣ ਪਹਿਲਾ ਮੇਲਾ ਲਾਇਆ ਤਾਂ ਇਹ ਸੀਜ਼ ਹੋ ਗਿਆ ਸੀਗਾ ਉੱਥੇ, ਜਾਣੀ ਕਿ ਇਹਨੇ ਦੂਆ ਨੰਬਰ ਕਰਤਾ ਸੀਗਾ ਸੀਜ਼ ਹੋਏ ਨੇ ਵੀ।
ਠੀਕ ਹੈ। 48 ਮੇਲੇ ਲਾਤੇ ਤੇ ਜਿੱਤੇ ਕਿੰਨੇ ਆ ਫਿਰ?
43 ਵੀਰੇ।
43 ਚ ਨੰਬਰ ਆ, 43 ਮੇਲੇ ਜਿੱਤੇ ਆ।
ਸਾਨੂੰ ਇਹੀ ਆ, ਮੇਲਾ ਨਹੀਂ ਕੋਈ ਛੱਡਣਾ।
ਠੀਕ ਹੈ।
ਕੁਛ ਕਰਨਾ ਚਾਹੇ ਸਾਰੀ ਰਾਤ ਨਾ ਸੁੱਤੇ ਸੋਈਏ ਅਸੀਂ, ਪਰ ਮੇਲਾ ਨਹੀਂ ਛੱਡਣਾ।
ਠੀਕ ਹੈ। ਮੇਲੇ ਲਾਉਣੇ ਆ।
ਲਗਾਤਾਰ ਆ ਜਾਣ ਚਾਹੇ ਹਫ਼ਤਾ ਲਗਾਤਾਰ ਹੀ ਲਾਵਾਂਗੇ।
ਠੀਕ ਹੈ। ਭੱਠੀਆਂ ਜਾਂ ਕਹਿੰਦੇ ਆ ਪਾੜਦੇ, ਤੁਸੀਂ ਫਿਰ ਕਿੰਨੀਆਂ ਕੁ ਪਾੜਤੀਆਂ ਭੱਠੀਆਂ ਦੀਆਂ?
ਭੱਠੀਆਂ ਲੱਗ ਗਈਆਂ 20 ਕੁ ਬਾਈ।
ਅੱਛਾ, 20 ਕੁ ਭੱਠੀਆਂ ਲੱਗ ਗਈਆਂ।
20 ਕੁ ਲੱਗ ਲਈਆਂ।
ਵੀ ਦੋ ਮੇਲਿਆਂ ਬਾਅਦ ਜੇ ਗੱਲ ਕਰੀਏ ਵੀ ਭੱਠੀ ਮੰਗ ਲੈਂਦਾ।
ਮੇਲਾ ਵੀ ਨਹੀਂ ਲਾਉਂਦੀ ਕੋਈ ਤਾਂ।
13 ਦਾ ਵੀਰੇ ਲਗਾਤਾਰ ਹੀ ਪਾੜੀਆਂ, 13।
ਠੀਕ ਹੈ।
13 ਹੀ ਭੱਠੀਆਂ।
ਤੋਂ ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ 911 ਗਰੁੱਪ ਚਮਕੌਰ ਸਾਹਿਬ ਵਾਲੇ ਵੀਰਾਂ ਕੋਲ, ਤੇ ਪਿਛਲੇ ਦਿਨੀ ਜਿਹੜੇ ਟਰਾਲੀ ਖਿੱਚ ਮੁਕਾਬਲੇ ਹੋਏ ਆ ਤੇ ਚੋਬਰਾਂ ਨੇ ਧੂਮਾਂ ਪਾ ਦਿੱਤੇ ਮੁਕਾਬਲਿਆਂ ਦੇ ਵਿੱਚ। ਜਿੰਨੇ ਕੁ ਮੁਕਾਬਲੇ ਅਸੀਂ ਦੇਖਿਆ, ਨੰਬਰਾਂ 'ਚ ਹੀ ਰਹੇ ਆ ਟਰੈਕਟਰ। ਤੇ ਅੱਜ ਵੀਰਾਂ ਨਾਲ ਗੱਲਬਾਤ ਕਰਵਾਉਣੇ ਆ, ਨਾਲ ਆਪਣੇ ਚਾਹੇ ਪਾਇਲਟ ਕਹਿ ਲਓ, ਡਰਾਈਵਰ ਕਹਿ ਲਓ, ਜਿਵੇਂ ਕਹਦੀਏ ਜਹਾਜ਼ ਨੂੰ ਕੰਟਰੋਲ ਕਰਨ ਵਾਲਾ ਬੰਦਾ ਆਪਣੇ ਨਾਲ ਆ ਬਿੰਦਾ।
ਹਾਲ ਆ ਵੀਰੇ?
ਬਿੰਦੇ, ਕੀ ਹਾਲ ਚਾਲ ਆ?
ਵਧੀਆ ਵੀਰੇ।
ਜਿਵੇਂ ਕਹਦੀਏ ਅਰਸ ਚਲਾਉਣ ਖਾਤਰ ਵੀ ਕਹਿੰਦੇ ਜਿਗਰਾ ਚਾਹੀਦਾ ਯਾਰ। ਜਿਵੇਂ ਟਰੈਕਟਰ ਆ, ਇਹਦੇ 'ਚ ਕੁਛ ਮਰਜ਼ੀ ਪਾਲਾ, ਜਿਹੜਾ ਉੱਤੇ ਬੈਠਾ ਉਹ ਵੀ ਦਿਲ ਵਾਲਾ ਚਾਹੀਦਾ।
ਹਾਂਜੀ।
ਜਿਵੇਂ ਬਾਈ ਪਹਿਲਾਂ ਤਵੀਆਂ ਮੁਕਾਬਲਿਆਂ 'ਚ ਚਲਾਉਂਦਾ ਰਿਹਾ ਬਿੰਦੇ?
ਹਾਂਜੀ ਹਾਂਜੀ, ਪਹਿਲਾਂ ਤਵੀਆਂ ਚੱਲਦਾ ਸੀਗਾ।
ਠੀਕ ਹੈ।
911 ਬਾਈ।
911।
ਹਾਂਜੀ।
ਤੇ ਪਹਿਲਾਂ ਪਾਇਆ ਤਵੀਆਂ ਮੁਕਾਬਲਿਆਂ 'ਚ ਵੀਰ ਨੇ ਧੂਮਾਂ, ਤੇ ਉਦੋਂ ਬਾਅਦ ਇੱਧਰਲੇ ਪਾਸੇ ਕਿਵੇਂ ਆਏ?
ਜਦੋਂ ਟਰਾਲੀ ਦਾ ਚੱਲੇ ਜਦੇ ਆ ਗਏ ਵੀਰੇ ਬਸ।
ਤੇ ਉਹ ਥੋੜੇ ਮੇਲੇ ਘਟ ਗਏ।
ਹੁਣ ਬਰਸਾਤ ਪਈ ਜਾਂਦੀ ਹੈ, ਗਾਹਾਂ ਚੱਲ ਪਣੇ ਬਾਈ ਹੁਣ ਗਾਹਾਂ ਮੇਲੇ ਸ਼ਾਇਦ ਆਪਾਂ ਵੀ ਰੱਖ ਦੇਣਾ ਹੁਣ।
ਠੀਕ ਹੈ। ਠੀਕ ਹੈ।
ਹਾਂਜੀ।
ਜਿਵੇਂ ਕਹਦੀਏ ਮੇਲੇ ਲਾਉਣੇ ਸੱਜਣਾ ਸੌਖੇ ਨਹੀਂ ਪਏ। ਜਿੰਨਾ ਗਰੁੱਪ ਤੁਹਾਨੂੰ ਦਿਸੀ ਜਾਂਦਾ, ਇੱਕ ਦਿਨ ਵੇਟ ਕਸਣ ਦੀ ਲੱਗ ਜਾਂਦਾ।
ਹਾਂਜੀ।
ਕਿ ਨਹੀਂ ਨਵੀਂ?
ਤਵੀਆਂ ਤੇ ਬਾਹਲਾ ਜ਼ੋਰ ਲੱਗਦਾ।
ਕਹਿੰਦਾ ਵੇਟ ਕਸਣ ਤੇ ਪਹਿਲਾਂ ਪੂਰੀ ਟੀਮ ਦਾ ਜਿਵੇਂ ਕਹਦੀਏ ਪੂਰਾ ਲਟਾ ਪੀਂਘ ਹੁੰਦਾ, ਫੇਰ ਕਿਤੇ ਜਾ ਕੇ ਟਰੈਕਟਰ ਮੇਲੇ ਵਾਸਤੇ ਤਿਆਰ ਹੁੰਦਾ, ਉਦੋਂ ਬਾਅਦ ਚੱਲਦਾ। ਤੇ ਅਗਲਾ ਕਹਿ ਦਿੰਦਾ ਵੀ 5 ਮਿੰਟਾਂ 'ਚ ਭਾਈ ਨੰਬਰ ਪੈਂਦਾ, ਉਹਦੇ ਪਿੱਛੇ ਮਹੀਨਿਆਂ ਦੀ ਮਿਹਨਤ ਲੱਗ ਜਾਂਦੀ ਹੈ।
ਸਾਲਾਂ ਦੀ ਹੋ ਆ ਬਾਈ ਹੁਣ ਤਾਂ।
ਠੀਕ ਹੈ, ਸਾਲਾਂ ਦੀ ਲੱਗ ਜਾਂਦੀ ਹੈ।
ਸਾਲਾਂ ਦੀ ਹੋ ਆ, 16 ਦੇ ਲੱਗੇ ਹੋਏ ਆ।
ਠੀਕ ਹੈ।
ਹਾਂਜੀ।
ਤੇ ਨਾਲ ਇੱਧਰ ਬਾਈ ਆਪਣੇ ਨਾਲ ਪ੍ਰੀਤ ਟਰੈਕਟਰ ਚੱਲਦਾ ਹਨਾ ਵੀਰਾਂ ਦਾ?
ਫਤਿਹਗੜ੍ਹ ਸਾਹਿਬ ਤੋਂ।
ਫਤਿਹਗੜ੍ਹ ਸਾਹਿਬ ਵਾਲਿਆਂ ਦਾ, ਉਹਨਾਂ ਨਾਲ ਵੀ ਕਰਵਾਵਾਂਗੇ ਗੱਲ।
ਹਾਂਜੀ।
ਤੇ ਹੁਣ ਫਿਰ ਬਿੰਦੇ, ਜਿਵੇਂ ਪਹਿਲਾ ਮੇਲਾ ਲਾਇਆ, ਉੱਥੇ ਹੀ ਜਿਵੇਂ ਸਿਰਾ ਕਰਾਤਾ ਸੀ ਟਰੈਕਟਰ ਨੇ?
ਹਾਂਜੀ। ਸਿਰਾ ਕਰਾਤਾ ਸੀਗਾ ਜੀ।
ਠੀਕ ਹੈ।
ਹਾਂਜੀ, ਦੂਆ ਨੰਬਰ ਸੀਗਾ ਪਹਿਲੇ ਮੇਲੇ ਤੇ।
ਠੀਕ ਹੈ।
ਬਾਅਦ ਚ ਉਹਦਾ ਨੰਬਰ ਹੀ ਆ ਬਸ ਵੀਰੇ।
ਠੀਕ ਹੈ, ਬਾਅਦ ਚ ਨੰਬਰਾਂ 'ਚ ਹੀ ਆਇਆ ਕੰਮ।
ਕਿਰਪਾ ਹੀ ਆ ਬਸ ਮਾਲਕ ਦੀ ਬਾਈ।
ਠੀਕ ਹੈ, ਜਿਵੇਂ ਆਪਾਂ ਦੇਖਦੇ ਆ ਤੁਹਾਡਾ ਇੱਕ ਪੀਲਾ ਝੰਡਾ ਚੱਲਦਾ ਟਰੈਕਟਰ, ਇੱਕ ਆ ਬਕਸਾ।
ਹਾਂਜੀ।
ਇਹਨਾਂ ਨੇ ਬਾਹਲੀਆਂ ਗੱਲਾਂ ਕਰਾਂਗੀਆਂ ਯਾਰ ਪਹਿਲਾਂ।
ਹਾਂ ਹਾਂ, ਪੀਲਾ ਝੰਡਾ ਗੁਰਦਾਸਪੁਰ ਤੇ ਆ ਬਾਈ।
ਠੀਕ ਹੈ।
ਹਾਂਜੀ, ਭਿਖਾਰੀਵਾਲ ਕਲਾਨੌਰ ਸ਼ਹਿਰ ਕੋਲ ਤੇ।
ਠੀਕ ਹੈ।
ਹਾਂਜੀ।
ਉਹ ਵੀ ਆਪਣੇ ਗਰੁੱਪ ਦੀ ਆ ਟਰੈਕਟਰ?
ਆਪਣੇ ਗਰੁੱਪ 'ਚ ਹੀ ਆ ਬਾਈ।
ਤੇ ਜਿਵੇਂ ਹੁਣ ਨਵੀਂ ਇੱਕ ਗੱਲ ਐਂ ਦੱਸ ਯਾਰ, ਜਿਵੇਂ ਹੁਣ ਰੌਲਾ ਚੱਲਦਾ, ਜਿਵੇਂ ਤੂੰ ਪਹਿਲਾਂ ਮੈਂ ਦੇਖੀ ਵੀਡੀਓ, ਤੂੰ ਕਹਿੰਦਾ ਵੀ ਟਾਪਾ ਚਕਾ ਲੈਂਦੇ ਆ, ਇਹ ਗੈਸ ਗੂਸ ਵਾਲਾ ਯਾਰ ਕੀ ਸੀਨ ਆ?
ਇਹ ਵੀਰੇ ਬਹੁਤ ਬੰਦਿਆਂ ਨੂੰ ਭੁਲੇਖਾ ਵੀ ਇਹਦੇ ਵਿੱਚ ਗੈਸ ਆ।
ਠੀਕ ਹੈ।
ਵੀਰੇ ਮੈਂ ਆਉਣਾ ਮਾੜੀ ਜਿਹੀ ਇੰਟਰਵਿਊ ਜੀ ਕਰਨਾ ਐ ਮੈਂ।
ਅੱਛਾ, ਟਾਪੇ 'ਚ ਗੈਸ
ਹਾਂਜੀ ਵੀਰੇ, ਤਾਂ ਕਰਕੇ ਸਾਡਾ ਕਮੇਟੀ ਚਕਾ ਲੈਂਦੀ ਹੈ ਚਲੋ ਟਾਪਾ ਹਨਾ।
ਠੀਕ ਹੈ।
ਪਹਿਲਾਂ ਵੀ ਦੱਸਿਆ ਆਪਾਂ ਨੇ, ਕਰਦੇ ਰਹੇ ਟਰੈਕਟਰ ਵਾਲੇ ਫੋਨ ਆ ਵੀ ਚੈੱਕ ਕਰੋ ਹਨਾ, ਕਈਆਂ ਨੂੰ ਬਹੁਤ ਵਹਿਮ ਭੁਲੇਖਾ ਹੈ।
ਠੀਕ ਹੈ।
ਪਰ ਵੀਰੇ ਇਹੋ ਜਿਹਾ ਕੁਝ ਨਹੀਂ ਹੈਗਾ।
ਇਹ ਗੈਸ ਗੂਸ ਵਾਲਾ ਕੰਮ ਨਹੀਂ ਹੈਗਾ। ਤੇ ਟਰੈਕਟਰ ਦੇ ਇੱਕ ਵਾਰੀ ਮਾਰਦੀ ਕੈਮਰਾ, ਇੱਧਰਲੇ ਪਾਸੇ ਖੜਾ ਬਕਸਾ 2।
ਤੇ ਜਿਵੇਂ ਕਹਿ ਦਈਏ ਇੱਕ ਪਿੱਛੇ ਜੇ ਮੇਲਾ ਹੋਇਆ, ਚਲੋ ਆਪਾਂ ਨਾਂ ਤਾਂ ਨਹੀਂ ਲੈਂਦੇ, ਉੱਭਾ ਪਿੰਡ ਸੀ।
ਉੱਭਾ, ਹਾਂਜੀ।
ਤੇ ਸੋਡਾ ਉਹਦੇ ਮੇਲਾ ਇੱਕ ਦਿਨ ਪਹਿਲਾਂ ਲਾਇਆ ਸੀ ਤੁਸੀਂ ਮੋਹਾਲੀ, ਸਾਡੇ ਆਪ ਦੇ ਦੇਖਣ ਦੀ ਗੱਲ, ਇੱਕ ਕਿੱਸਾ ਨਾ ਵੀ।
ਹਾਂਜੀ।
ਚਲੋ ਤੁਸੀਂ ਤਾਂ ਪਾਸੇ ਸੀ ਹਨਾ।
ਹਾਂਜੀ।
ਅਸੀਂ ਬੰਦਿਆਂ ਕੋਲ ਖੜੇ, ਉਹ ਬੰਦਿਆਂ ਦਾ ਵਧੀਆ ਨਾਮੀ ਬੰਦੇ ਆ, ਟਰੈਕਟਰ ਵਧੀਆ ਨੰਬਰ ਪਾਉਂਦਾ ਉਹਨਾਂ ਦਾ।
ਨਾ ਸਹੀ ਹੈ।
ਅਸੀਂ ਉਹਨਾਂ ਕੋਲ ਖੜੇ, ਮੇਰੀ ਗੱਲ ਹੋਈ ਲੱਕੀ ਨਾਲ, ਉਹ ਕਹਿੰਦਾ ਵੀ ਮੇਲੇ ਤੇ ਚਮਕੌਰ ਸਾਹਿਬ ਵਾਲੇ ਆਉਣਗੇ।
ਠੀਕ ਹੈ।
ਲੱਕੀ ਕਹਿੰਦਾ।
ਹਾਂਜੀ।
ਮੇਰੇ ਨਾਲ ਗੱਲ ਹੋਈ, ਕਿਸੇ ਕਿਹਾ ਵੀ ਚਲੋ ਆਉਣਗੇ। ਉਹ ਬੰਦੇ ਉਹਨਾਂ ਦਾ ਨੰਬਰ ਪੱਕੇ ਹੀ ਸੀ ਜੇ ਤੁਸੀਂ ਨਾ ਜਾਂਦੇ। ਹਕੀਕਤ ਆ ਚੱਲ ਜਿਹੜੀ ਗੱਲ ਹੈਗੀ ਆ।
ਨਾ ਚਲੋ ਵਧੀਆ।
ਅਸੀਂ ਉਹਨੂੰ ਕਿਹਾ ਵੀ ਐਂ ਕਰਕੇ ਵੀ ਆਓ, ਉਹ ਕਹਿੰਦਾ ਵੀ ਉਹ ਨਹੀਂ ਆਉਂਦੇ। ਮੈਂ ਕਿਹਾ ਆਉਣਗੇ, ਚੱਲ ਪਏ, ਇੱਥੇ ਆਉਣਗੇ।
ਅੱਛਾ।
ਕਹਿੰਦਾ ਨਹੀਂ ਆਉਂਦੇ ਨਹੀਂ, ਉਹ ਤਾਂ ਕਹਿੰਦਾ ਰਾਤ 12 ਵਜੇ ਮੇਲਾ ਨਿਬੜਿਆ ਭਾਈ, ਉਹ ਤਾਂ ਆਉਂਦੇ ਨਹੀਂ। ਅਸੀਂ ਕਿਹਾ ਆਉਣਗੇ।
ਅਸੀਂ ਰਾਤ ਨੂੰ ਤੁਰ ਪਏ ਸੀਗੇ, ਸਵੇਰੇ ਪਹੁੰਚ ਗਏ ਸੀਗੇ।
ਤੁਸੀਂ ਉੱਥੇ ਕੈਂਟਰ ਤੇ ਗਏ ਮੇਰੇ ਖਿਆਲ ਨਾਲ ਟਰੈਕਟਰ ਤੁਹਾਡੇ।
ਹਾਂਜੀ।
ਜਦੋਂ ਤੁਸੀਂ ਆ ਗਏ, ਉਹਨਾਂ ਦੇ ਤਿੰਨ ਬੰਦੇ ਟਰੈਕਟਰ ਦੇ ਹੁੱਡ ਦੇ ਉੱਤੇ ਚੜ੍ਹ ਕੇ ਦੇਖਣ। ਮੈਂ ਕਿਹਾ ਆ ਗਏ? ਕਹਿੰਦੇ ਹਾਂ ਆ ਗਏ। ਨੀਂਦ ਉਡਾਉਣ ਵਾਲਾ ਕੰਮ ਕਰ ਦਿੰਦੇ ਹੋ ਪਤੰਦਰੋ ਜਿੱਥੇ ਜਾਂਦੇ ਹੋ, ਇਹ ਗੱਲ ਹੈਗੀ ਆ।
ਮੇਲਾ ਤਾਂ ਵੀਰੇ ਕੋਈ ਛੱਡੇ ਹੀ ਨਹੀਂ।
ਠੀਕ ਹੈ।
ਨਾ ਛੱਡਣਾ।
ਨਾ ਛੱਡਣਾ ਹੈ।
ਜਿੱਦਾਂ ਮਰਜ਼ੀ ਕੰਮ ਹੋਵੇ, ਮੇਲਾ ਨਹੀਂ ਕੋਈ ਛੱਡਣਾ।
ਠੀਕ ਹੈ। ਇਹਦੇ ਵਿੱਚ ਹੁਣ ਬਿੰਦੇ ਜੇ ਗੱਲ ਕਰੀਏ, ਨਾਲ ਦਾ ਹੀ ਆ ਯਾਰ ਸਾਰਾ ਕੁਝ।
ਨਾਲ ਦਾ ਇੰਜਣ ਆ ਵੀਰੇ।
ਇਹਦਾ ਪਤੰਦਰ ਟਰਾਲੀ ਐ ਲੈ ਕੇ ਭੱਜਦਾ ਜਿਵੇਂ ਖਾਲੀ ਪਈ ਹੁੰਦੀ ਆ ਪਿੱਛੇ।
ਨਾ, ਇੰਜਣ ਨਾਲ ਦਾ, ਵਿੱਚ ਬਸ ਮੋਡੀਫਿਕੇਸ਼ਨ ਕਰੀ ਵੀ ਆ ਬਾਈ।
ਠੀਕ ਹੈ।
ਹਾਂਜੀ।
ਮੋਡੀਫਿਕੇਸ਼ਨ ਕਰੀ ਵੀ ਆ ਤੇ ਟਾਇਰ ਪਾਏ ਵੀ ਆ ਰੇਡੀਅਲ। ਇਹ ਤਾਂ ਜੇ ਆਪਾਂ ਹੁਣ ਗੱਲ ਕਰੀਏ ਸਿੰਪਲ ਟਰੈਕਟਰ ਨੂੰ ਪਾ ਦਈਏ, ਟਾਇਰ ਖਿੱਚਣੀ ਵੱਡੀ ਗੱਲ ਹੋ ਜਾਂਦੀ ਆ 50 HP ਖਾਤਰ।
ਹਾਂਜੀ ਹਾਂਜੀ।
ਠੀਕ ਹੈ।
14 ਦੇ ਟਾਇਰਾਂ 'ਚ ਜਾਣੀ ਕਿ ਇਹ 750 ਏ।
ਠੀਕ ਹੈ।
ਹਾਂ, ਇਹਨੂੰ 16 ਦੇ ਰੇਡੀਅਲ ਪਾਏ ਪਏ ਆ।
ਤੇ ਜਿਵੇਂ ਆਪਾਂ ਪਿੱਛੇ ਜੇ ਦੇਖਿਆ ਵੀ ਭੱਠੀਆਂ ਜਾਂ ਕਹਿੰਦੇ ਆ ਪਾੜਦੇ, ਤੁਸੀਂ ਫਿਰ ਕਿੰਨੀਆਂ ਕੁ ਪਾੜਤੀਆਂ ਭੱਠੀਆਂ ਦੀਆਂ?
ਭੱਠੀਆਂ ਲੱਗ ਗਈਆਂ 20 ਕੁ ਬਾਈ।
ਅੱਛਾ, 20 ਕੁ ਭੱਠੀਆਂ ਲੱਗ ਗਈਆਂ।
20 ਕੁ ਲੱਗ ਲਈਆਂ।
ਵੀ ਦੋ ਮੇਲਿਆਂ ਬਾਅਦ ਜੇ ਗੱਲ ਕਰੀਏ ਵੀ ਭੱਠੀ ਮੰਗ ਲੈਂਦਾ।
ਮੇਲਾ ਵੀ ਨਹੀਂ ਲਾਉਂਦੀ ਕੋਈ ਤਾਂ।
13 ਤਾਂ ਵੀਰੇ ਲਗਾਤਾਰ ਹੀ ਪਾੜੀਆਂ ਹੁਣ, 13।
ਠੀਕ ਹੈ।
13 ਹੀ ਭੱਠੀਆਂ।
ਤੇ ਜਿਵੇਂ ਤੁਸੀਂ ਇੰਨੇ ਮੇਲੇ ਲਾਏ ਬਿੰਦੇ, ਕੋਈ ਮੇਲਾ ਐਂ ਜੇ ਲੱਗਿਆ ਵੀ ਯਾਰ ਆਹ ਟਫ ਜਾ ਵੀ ਇੱਥੇ ਪੂਰੇ ਟੱਕਰ ਵਾਲੇ ਕੰਮ ਹੀ ਆ?
ਨਹੀਂ, ਅਸੀਂ ਟਫੇ ਭਾਲਦੇ ਆ ਬਾਈ, ਜਿੰਨਾ ਟਫ ਹੋਵੇ ਉਨਾ ਵਧੀਆ।
ਸਵਾਦ ਆਉਂਦਾ ਵੀਰੇ।
ਅਸੀਂ ਤਾਂ ਕਹਿੰਦੇ ਭਰ ਕੇ ਚੱਲੇ ਬਸ ਫੁੱਲ ਕੜਾਹ ਮੰਗਣਾ।
ਅਸੀਂ ਵੀਰੇ ਇੱਕ ਅਸੀਂ ਟਰੈਕਟਰ ਵਾਲੇ, ਚੱਲ ਆਪਾਂ ਹੋਰ ਕਹਿੰਦੇ ਨਹੀਂ, ਇੱਕ ਅਸੀਂ ਟਰੈਕਟਰ ਵਾਲੇ ਜਿਹੜੇ ਅਸੀਂ ਕਹਿੰਦੇ ਵੀ ਹੋਰ ਮਿੱਟੀ ਪਾਓ।
ਹਾਂ।
ਠੀਕ ਹੈ।
ਨਹੀਂ ਸਭ ਘਟਾਉਣ ਨੂੰ ਆਉਂਦੇ ਆ।
ਘਟਾਉਂਦੇ ਦੇਖਿਆ।
ਹਾਂ।
ਘਟਾਉਂਦੇ ਵੀ ਦੇਖਿਆ ਅਸੀਂ।
ਅਸੀਂ ਕਹਿੰਦੇ ਆ ਵੀ ਜਿੱਤੇ ਅਸੀਂ ਕਮੇਟੀ ਨੂੰ ਪਹਿਲਾਂ ਕਹਿੰਦੇ ਨੇ ਵੀ ਚਾਹੇ ਹੁਣ ਭਰ ਲਓ ਚਾਹੇ ਖਾਲੀ ਕਰ ਲਓ।
ਠੀਕ ਹੈ। ਠੀਕ ਹੈ।
ਵੀ ਬਾਅਦ ਚ ਮਿੱਟੀ ਨਹੀਂ ਲਾਉਣ ਦੇਣੀ ਅਸੀਂ। ਬਾਅਦ ਚ ਕਮੇਟੀਆਂ ਕਹਿਣ ਲਾ ਦਿਓ ਯਾਰ ਮਿੱਟੀ, ਕੋਈ ਚੱਲ ਨਹੀਂ ਰਿਹਾ ਹਨਾ, ਤੁਹਾਡਾ ਚੱਲੇ ਪੈਣਾ।
ਸਹੀ ਹੈ।
ਹਾਂ, ਆਹ ਚੱਕਰ
ਵੀ ਇਹ ਤਾਂ ਚੱਲ ਹੀ ਪੈਣਾ।
ਸਭ ਦੀ ਤਕੜੇ ਆ ਆਪਾਂ।
ਹੁਣ ਸਾਰੇ ਉਹ ਜਿੱਤਣ ਨੂੰ ਆਉਂਦੇ ਆ ਬਾਈ।
ਇਹ ਗੱਲ ਹੈਗੀ ਹੈ, ਜਿਵੇਂ ਹੁਣ ਮੇਲੇ ਤੇ ਕੋਈ ਵੀ ਅਰਸ਼ ਟਰੈਕਟਰ ਲੈ ਕੇ ਆਉਣਾ, ਬੰਦਾ ਆਪਦਾ ਜ਼ੋਰ ਲਾ ਕੇ ਲਿਆਉਂਦਾ ਪੂਰਾ ਫਿੱਟ ਕਰਕੇ, ਅੱਗੇ ਰਹਿ ਜਾਂਦੀ ਹੈ ਕਿਸਮਤ ਦੀ ਗੱਲ ਹੈ ਨਾ। ਤੇ ਜਿਵੇਂ ਵੱਡੀ ਗੱਲ ਆ ਗਈ ਹੁਣ ਇਹਦੇ ਵਿੱਚ ਆ, ਟਰਬੋ ਹਰੇਕ ਨੂੰ ਪਤਾ ਯਾਰ, ਕਾਰੀਗਰ ਆ, ਟਰਬੋ ਵੀ ਲਾ ਲੂ, ਇੰਟਰਕੂਲਰ ਵੀ ਲਾ ਲੂ, ਜਿਹੜਾ ਉੱਤੇ ਬੈਠਾ ਉਹ 'ਚ ਵੀ ਗੁਣ ਹੁੰਦਾ।
ਹਾਂਜੀ। ਉਹ 'ਚ ਵੀ।
ਮੇਨ ਤਾਂ ਉਹ ਆ।
ਮੇਨ ਤਾਂ ਉਹ ਚੀਜ਼ ਹੈ।
ਕਲਾ ਟਰੈਕਟਰ ਦੀ ਨਹੀਂ, ਚਲਾਉਣੇ ਵਾਲੇ ਦੀ ਕਲਾ।
ਉੱਪਰ ਬੈਠ ਕੇ ਰੇਸ ਮੋੜੀ ਜਾਂਦੇ ਆ, ਜਿੱਕਣਾ ਕਈਆਂ ਨੂੰ ਡਰ ਹੋ ਜਾਂਦਾ ਉੱਪਰ ਬੈਠ ਕੇ।
ਟਾਈਮ ਸਿਰ ਗੇਅਰ
ਮਾੜੀ ਜਿਹੀ ਲਾਟ ਕੱਢਦੇ ਆ ਤਾਂ ਸਾਡਾ ਬੰਦਾ ਬਾਈ।
ਹੁਣ ਬਾਈ ਕੰਨ ਇੰਨੇ ਸਲਾਂਸਰ ਚ ਹੁੰਦੇ ਆ, ਜੇ ਮਾੜੀ ਜਿਹੀ ਆਵਾਜ਼ ਬਦਲਦਾ ਐ ਹੁੰਦਾ ਵੀ ਗੇਅਰ ਧੱਕਦੇ ਜਦੇ।
ਬੰਦਾ ਕਿਹੜਾ? ਗੇਅਰ ਧੱਕਦੀ ਹੈ।
ਹਾਂ, ਵੀ ਆਵਾਜ਼ ਬਦਲ ਗਿਆ।
ਠੀਕ ਹੈ।
ਹਾਂਜੀ।
ਗੇਅਰ ਦੀ ਵੀ ਗੇਮ ਬਦਲੀ ਜਾਂਦੇ ਆ, ਪਾਈ ਕੱਢੀ ਜਾਂਦੇ ਆ।
ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਵੀਰੇ, ਸਾਨੂੰ ਥੋੜਾ ਜਿਹਾ ਡਰ ਲੱਗਦਾ ਸੀ, ਥੱਲੇ ਟਾਈਮ ਦੱਸਦੇ ਆ, ਪਰ ਬੰਦਾ ਨਹੀਂ ਡਰਦਾ, ਸਾਨੂੰ ਡਰ ਲੱਗਦਾ ਥੱਲੇ ਜਾਂ ਕੋਲ ਨੂੰ ਲੰਘਦਾ।
ਜਿਵੇਂ ਹੁਣ ਅਸੀਂ ਉੱਥੇ ਪਿੱਛੇ ਜੇ ਮੇਲਾ ਹੋਇਆ ਜਿੱਥੇ ਤੁਹਾਡੀ ਮੈਨੂੰ ਲੱਗਦਾ ਪਾਈਪ ਨੂੰ ਸ਼ਾਇਦ ਅੱਗ ਲੱਗੀ ਸੀ।
ਅੱਗ ਲੱਗੀ ਸੀਗੀ, ਹਾਂਜੀ।
ਉਹ
ਤੇ ਅੱਗ ਦੀ ਲਾਟ ਐ ਗਈ।
ਹਾਂਜੀ।
ਤੇ ਫਿਰ ਵੀ ਨੰਬਰ ਪਾਇਆ ਟਰੈਕਟਰ ਨੇ, ਉਹਨੇ ਪਾਇਆ ਸੀ।
ਉਹਨੇ ਵੀ ਪਾਇਆ ਸੀਗਾ।
ਬਕਸਾ 2।
ਲੱਤਾਂ ਦੇ ਵਾਲ ਸਾਰੇ ਫੂਕ ਤੇ ਬਾਈ ਦੇ।
ਅੱਛਾ।
ਲੱਤਾਂ ਤੱਕ।
ਪਰ ਬੰਦਾ ਵੀਰੇ ਸਾਡਾ ਇਹ ਕਹਿੰਦਾ ਵੀ ਜੇ ਇੱਕ ਗੇੜਾ ਅੱਗ 'ਚ ਵੀ ਲਾਉਣਾ ਪੈਂਦਾ, ਮੈਂ ਲਾ ਦਿੰਦਾ।
ਠੀਕ ਹੈ, ਵੀ ਗੇੜੇ ਲਾਉਣੇ ਆ।
ਟਰੈਕਟਰ ਨੰਬਰ।
ਤੇ ਜਿਵੇਂ ਆਪਾਂ ਦੇਖਦੇ ਆ ਮਿੱਤਰੋ ਮੇਲੇ, 48 ਮੇਲੇ ਲਾਤੇ ਫਿਰ।
ਹਾਂਜੀ ਵੀਰੇ।
48 ਮੇਲੇ ਲਾਤੇ ਤੇ ਜਿੱਤੇ ਕਿੰਨੇ ਆ ਫਿਰ?
43 ਵੀਰੇ।
43 ਚ ਨੰਬਰ ਆ, 43 ਮੇਲੇ ਜਿੱਤੇ ਆ। ਜੇ ਹੁਣ ਜਿਵੇਂ ਕਹਿ ਦਈਏ ਬਾਂਗੇ ਆਪਾਂ ਦੇਖਦੇ ਆ ਵਿੱਚ ਵੀਡੀਓ ਦੇ ਟਰਾਫੀਆਂ ਧਰਨੀਆਂ ਆਉਂਦੀਆਂ, ਇੱਥੋਂ ਤੱਕ ਚਿਣਤੀ ਲੱਗ ਜਾਂਦੀ, ਕਿਉਂਕਿ ਤਵੀਆਂ ਵਾਲੇ ਮੁਕਾਬਲਿਆਂ 'ਚ ਹੀ ਬਾਂਗਾਂ ਨੇ ਪਹਿਲਾਂ ਬਹੁਤ ਨਾਮ ਖੱਟਿਆ। ਤੇ ਮੇਨ ਵੱਡੇ ਨਾਮ ਜਿਵੇਂ ਕਹਿ ਦਈਏ ਦੋ ਤਾਂ ਲਿਆ ਕੇ ਖੜਾਏ ਪਏ, ਪਿੰਡ ਖੜੌਲੀ ਤੇ ਮਹਿਮਦਪੁਰ।
ਹਾਂਜੀ।
ਤੇ ਇੱਥੇ ਜੇਤੂ ਸੀ ਪਹਿਲਾ ਇਨਾਮ ਮੋਟਰਸਾਈਕਲ।
ਇੱਕ ਕਾਰ ਕੌਰ ਦਾ ਵੀਰੇ, ਉਹ ਆਪਣਾ ਲੈ ਗਏ ਹੋਏ ਘਰ ਦੇ ਹੀ ਬੰਦੇ।
ਠੀਕ ਹੈ।
ਘਰਾਂ ਚੋਂ। ਇੱਕ ਆਪਾਂ ਕਾਲੇ ਮਿਸਤਰੀ ਨੂੰ ਦਿੱਤਾ ਹੋਇਆ।
ਠੀਕ ਹੈ, ਟਰਾਫੀਆਂ ਦਾ ਤਾਂ ਤੁਹਾਨੂੰ ਆਪਾਂ ਲਾ ਦਾਂਗੇ 100, ਉਹ ਕੰਮ ਤਾਂ ਹੈ ਨਹੀਂ, ਜਿਵੇਂ ਅਸੀਂ ਚਿਣਨ ਲੱਗੇ ਫਿਰ ਟਰੈਕਟਰ ਨਹੀਂ ਦਿਸਣੇ ਕਿ ਨਹੀਂ, ਜੇ ਚਿਣਤੀਆਂ ਤੇ ਆ ਗਿਆ ਆਪਣਾ ਬਕਸਾ ਪਹਿਲਾ, ਹਨਾ?
ਬਹੁਤ ਆ ਬਾਈ। ਹਾਂਜੀ।
ਇਹ ਆ ਜੀ ਬਕਸਾ ਪਹਿਲਾ, 15 ਮਾਡਲ ਟਰੈਕਟਰ ਆ।
15 ਜੀ।
ਠੀਕ ਹੈ।
15 ਮਾਡਲ ਆ ਵੀਰੇ।
ਠੀਕ ਹੈ, 15 ਮਾਡਲ ਆ ਇਹ।
ਹਾਂ।
15 ਮਾਡਲ ਟਰੈਕਟਰ ਆ ਤੇ ਉਦੋਂ ਬਾਅਦ ਦੇ ਵਿੱਚ ਠੀਕ ਹੈ।
ਰੇਤਾ ਬਹੁਤ ਢੋਇਆ। ਇਹ ਕਿਰਾਏ ਤੇ ਜ਼ਿਆਦਾ ਚੱਲਿਆ।
ਠੀਕ ਹੈ, ਕਿਰਾਏ ਤੇ ਵੱਧ ਚੱਲਿਆ। ਕਿਵੇਂ?
ਥਾਣੇ ਵਾਲੀ ਵੀ ਗੱਲ।
ਅੱਛਾ।
ਥਾਣੇ 'ਚ ਤਾਂ ਲਾਇਆ ਹੋਇਆ ਇਹ ਸਾਲ।
ਅੱਛਾ, ਸਾਲ ਥਾਣੇ ਚ ਲਾਇਆ।
ਵੀਰੇ, ਥਾਣੇ 'ਚ ਵੀ ਖੜਾ ਰਿਹਾ ਟਰੈਕਟਰ।
ਇਹ ਪਹਿਲਾ ਸਾਲ ਉੱਥੇ ਲੰਘਿਆ।
ਪਰ ਇਹ ਲੋਹਾ ਹੀ ਕਰਮ ਵਾਲਾ।
ਲੋਹਾ ਕਰਮ ਵਾਲਾ, ਕਰਮ ਵਾਲੇ ਲੋਹੇ ਦਾ। ਜਿਵੇਂ ਬੰਦੇ ਤੂੰ ਪਹਿਲਾਂ ਸਾਨੂੰ ਗੱਲ ਦੱਸੀ, ਕਹਿੰਦਾ ਵੀ ਯਾਰ ਵਿੱਚ ਵਿੱਚ ਤਾਂ ਐ ਹੁੰਦਾ, ਬਲੋ ਮਾਰਦਾ ਵੀ ਯਾਰ ਨੰਬਰ ਪਾ ਕੇ ਗਿਆ ਵਾ।
ਵੀਰੇ, ਜਿੱਦਣ ਪਹਿਲਾ ਮੇਲਾ ਲਾਇਆ ਤਾਂ, ਇਹ ਸੀਜ਼ ਹੋ ਗਿਆ ਸੀਗਾ ਉੱਥੇ, ਜਾਣੀ ਕਿ ਇਹਨੇ ਦੂਆ ਨੰਬਰ ਕਰਤਾ ਸੀਗਾ, ਸੀਜ਼ ਹੋਏ ਨੇ ਵੀ ਦੁਬਾਰਾ ਫੇਰ ਚਲਾਇਆ ਸੀਗਾ।
ਠੀਕ ਹੈ। ਠੀਕ ਹੈ।
ਹਾਂਜੀ।
ਇੱਕ ਅਸੀਂ ਮੇਲਿਆਂ ਤੇ ਯਾਰ ਹੋਰ ਗੱਲ ਦੇਖਦੇ ਆਂ, ਜਿਵੇਂ ਹੋਰ ਟਰੈਕਟਰ ਆਉਂਦਾ ਅਗਲਾ, ਉਹ ਲਿਆ ਕੇ ਖੜਾ ਦਿੰਦੇ ਆ, ਲਾ ਦਿੰਦੇ ਆ। ਤੁਸੀਂ ਪਤੰਦਰੋਂ ਲੀਟਰ ਦੇ ਨਾਲ ਹੀ ਰੱਖਦੇ ਹੋ ਯਾਰ, ਉਹਦਾ ਦੱਸ ਕੀ ਸੀਨ ਆ?
ਉਹਦਾ ਬਾਈ ਬਸ
ਉੱਤੋਂ ਤੁਹਾਡੇ ਬੰਦ ਹੀ ਹੁੰਦੇ ਆ, ਖੜਾਤਾ, ਉਦੋਂ ਬਾਅਦ ਚ ਧਰਤਾ ਨਾਲ ਦੀ ਨਾਲ।
ਮੇਲੇ ਕਰਤਾ ਤਾ ਕੰਮ।
ਠੀਕ ਹੈ।
ਬੰਦੇ ਨੇ ਵਿੱਚ ਵੀਰੇ ਰੋੜੀ ਸਿੱਟਤੀ।
ਊਂ ਵੀ ਕਈ ਵਾਰ ਯਾਰ ਜਾਂਦੇ ਆ ਰਾਹ
ਵੀ ਦਰਖਤ 'ਚੋਂ ਪੱਤਾ ਪੁੱਤਾ ਗਿਰਦਾ ਵੀਰੇ, ਮੀਂਹ ਮੂੰਹ ਹੋ ਜਾਂਦਾ।
ਉਹ ਟਰਬੋ ਦਾ
ਟਰਬੋ ਖਰਾਬ ਕਰ
ਵੀ ਮੀਂਹ ਮੂੰਹ ਤੇ ਆ।
ਸਾਨੂੰ ਅਕਲ ਜਾਤੇ ਹੀ ਜਾਤੇ ਰੋੜੀ ਗਿਰੀ ਆ ਵੀਰੇ।
ਅੱਛਾ, ਰੋੜੀ ਹੈਗੀ ਵੀ ਵਿੱਚ।
ਯਾਰ ਕੋਈ ਚੌੜ ਵੀ ਕਰ ਦਿੰਦਾ ਬੰਦਾ।
ਠੀਕ ਹੈ।
ਹੁਣ ਇੱਥੇ ਮੇਲਾ ਹੋਇਆ ਸੀਗਾ ਆਪਣੇ ਮੋਰਿੰਡੇ ਦੇ ਕੋਲ ਨੂੰ।
ਠੀਕ ਹੈ।
ਨਥਲਪੁਰ। ਉਹ ਕਿਸੇ ਨੇ ਬਾਈ ਮਿੱਟੀ ਖੜੇ 'ਚ ਪਾਤੀ ਕਿਸੇ ਦੇ ਟਰੈਕਟਰ 'ਚ। ਉਹ ਕਮੇਟੀ ਨੇ ਫਿਰ ਮੈਸੇਜ ਹੀ ਕਰਿਆ ਸੀਗਾ।
ਠੀਕ ਹੈ।
ਬਾਈ ਆਪਣਾ ਧਿਆਨ ਰੱਖੋ।
ਵੀ ਟਰੈਕਟਰਾਂ ਦਾ ਧਿਆਨ ਰੱਖੋ।
ਉੱਪਰ ਖੜੇ 'ਚ ਮਿੱਟੀ ਪਾ ਗਏ ਸੀਗੇ।
ਪਰ ਵੀਰੇ ਇਹ ਕੰਮ ਕਰਨਾ ਤਾਂ ਚਾਹੀਦਾ ਨਹੀਂ, ਹਨਾ?
ਬਾਈ ਸਾਰੇ ਜਿੱਤਣ ਨੂੰ ਆਉਣੇ ਯਾਰ।
ਚਲੋ ਇਹ ਤਾਂ ਐਂ ਯਾਰ ਦੋ ਗੱਲਾਂ ਨੇ, ਹੁਣ ਜਦੋਂ ਮੇਲੇ ਤੇ ਬਾਗੇ ਲੱਗਣ ਵਾਲੇ ਵੀ ਬਹੁਤ ਹੁੰਦੇ ਆ, ਹਨਾ?
ਵੀ ਹੁੰਦੇ ਆ।
ਜਿਵੇਂ
ਪਰ ਵੀਰੇ ਲੱਗਣ ਨਾਲੋਂ ਟਰੈਕਟਰ ਨੂੰ ਤੇ ਤਕੜਾ ਕਰੋ ਆਪਣੇ।
ਤਕੜਾ ਕਰੋ, ਡਰਾਈਵਰ ਨੂੰ ਵੀ ਤਕੜਾ ਕਰੋ ਨਾਲ, ਉਹਨੂੰ ਪੰਜੀਰੀ ਦਓ ਪਹਿਲਾਂ, ਜਿਹਦੀ ਲੱਤ ਨਾ ਕੰਬੇ ਘੱਟੋ ਘੱਟ। ਤੇ ਇਹ ਤਾਂ ਆ ਗਿਆ ਬਕਸਾ 2, ਇਹਨੇ ਕਿੰਨੇ ਮੇਲੇ 'ਚ ਖੇਡਿਆ ਹਾਲੇ ਤੱਕ?
ਇਹਨੇ 43 ਓ ਖੇਲੇ ਆ ਵੀਰੇ।
43 ਵੀ ਖੇਡਿਆ। ਉਹਨੇ ਕਿੰਨੇ ਲਾਤੇ?
ਉਹਨੇ ਮੇਲੇ ਘੱਟ ਲਾਏ ਜੀ ਹਜੇ।
ਠੀਕ ਹੈ, ਉਹ ਮੈਨੂੰ ਲੱਗਦਾ ਤੁਹਾਡੇ ਠੀਕ ਹੈ, ਉਹਨੇ 15 ਕੁ ਮੇਲੇ ਲਾਤੇ।
15 ਕੁ ਮੇਲੇ ਲਾਏ ਆ ਹਜੇ।
ਇਹ ਵੀਰੇ ਲੱਤਾ ਆਪਾਂ ਬਾਅਦ ਚੋਂ।
ਇਹ ਬਾਅਦ ਚੋਂ ਲੱਤਾ ਸੀਗਾ ਜੀ।
ਠੀਕ ਹੈ, ਇਹ ਮਗਰੋਂ ਲਿਆ।
ਇਹਨੇ ਤਾਂ 48 ਓ ਲਾਤੇ।
ਇਹਨੇ ਲਾਤੇ 48 ਮੇਲੇ।
ਇਹਨੇ 48 ਲਾਤੇ।
ਤੇ ਬਾਕੀ ਆ ਆਪਣੀ ਆ ਗਈ ਸਾਰੀ ਟੀਮ ਹੈ।
ਹਾਂਜੀ।
ਠੀਕ ਹੈ।
ਸਾਰੀ ਟੀਮ ਹੈ ਜੀ।
ਇਹ ਸਾਰੀ ਟੀਮ ਆ ਗਈ। ਤੇ ਆਹ ਜਹਾਜ਼ ਬਾਰੇ ਵੀ ਕਰਾਂਗੇ ਹੁਣ ਆਪਾਂ, ਕੇਰਾਂ ਇਹਦੇ ਦੁਆਲੇ ਹੋ ਜਾਈਏ। ਆਹ ਜਿਵੇਂ ਕਹਿੰਦੇ ਰੀਝ ਨਾਲ ਤਿਆਰ ਕਰਿਆ ਵਾ।
ਵੀ ਕੱਲੇ ਚਮਕੌਰ ਸਾਹਿਬ ਵਾਲੇ ਟਾਪੇ ਜੇ ਲਾ ਕੇ ਨਹੀਂ ਘੁੰਮਦੇ, ਸੋਹ ਵੀ ਲਾ ਲੈਂਦੇ ਆ ਟਰੈਕਟਰ ਦੇ। ਇਹਦੇ ਪੂਰਾ ਸਾਰਾ ਕੁਝ ਲੱਗਿਆ ਵਾ, ਇਹਦੇ ਟਾਪੇ ਜੇ ਲੱਗੇ ਵੇ ਆ। ਇਹਦੇ ਬਾਰੇ ਦੱਸ ਹੁਣ ਕਿਵੇਂ ਆ ਇਹ?
ਜਲ ਜਾਂਦੇ ਨਾ।
ਠੀਕ ਹੈ।
ਜੇ ਟਾਪੇ ਲਾਤੇ ਫਿਰ ਤਾਂ ਹੀਟ ਹੋ ਕੇ ਰੰਗ ਰੁੰਗ ਜਲ ਜਾਣਾ ਸਾਰਾ ਚੋਹਾਂ ਦਾ।
ਹਾਂ, ਫਿਰ ਰੰਗ ਰੁੰਗ ਮੱਚ ਜਾਂਦਾ। ਤੇ ਇਹ ਹੁਣ ਬਕਸਾ 2 ਇਹਦਾ ਨਾਂ ਕਰਤਾ ਹੈ।
ਕਰਤਾ, ਹਾਂਜੀ।
ਠੀਕ ਹੈ। ਤੇ ਬਕਸੇ ਦੀ ਸੱਚ ਇੱਕ ਗੱਲ ਹੋਰ ਨਾ ਵੀ, ਵਿੱਚ ਬੰਦੇ ਕਹਿੰਦੇ ਐ ਬਕਸੇ 'ਚ ਵੀ ਗੈਸ ਆ ਯਾਰ ਤੁਹਾਡੇ।
ਵਜਨ ਆ ਵੀਰੇ, ਵਜਨ ਪਲੇਟਾਂ।
ਵਜਨ ਆ, ਅੱਛਾ।
ਤੇ ਇਹਦੀ ਬਕਸਾ ਵੀ ਹੁਣ ਚੱਲਦਾ ਕਰੇ।
ਅੱਛਾ, ਚੱਲਦਾ ਕਰਤਾ ਤੂੰ ਵੀ ਭਈ ਇਹ ਸਪੀਕਰ ਹੀ ਆ।
ਗੈਸ ਤਾਂ ਲਾਈ ਨਹੀਂ।
ਠੀਕ ਹੈ, ਗੈਸ ਵਾਲੇ
ਵੀਰੇ ਆਏ ਆ, ਜੇ ਗੈਸ ਲਾਈ ਹੁੰਦੀ ਹੈ ਨਾ, ਚੱਲ ਆਪਾਂ ਕਿੰਨੇ ਮੇਲਿਆਂ ਤੇ ਤੁਸੀਂ ਵੀ ਦੇਖਦੇ ਹੀ ਨਾਲ ਜਾਂਦੇ
ਆਰਾਮ ਨਾਲ ਵੇਖਦੇ ਆ।
ਵੀਰੇ, ਅਸੀਂ ਨਾ ਜਿਹੜਾ ਬੰਦਾ ਲਾ ਕੇ ਆ ਗਿਆ, ਅਸੀਂ ਦੂਰ ਖੜੇ ਦੱਸ ਦਾਂਗੇ ਵੀ ਅੱਜ ਇਹਨੂੰ ਗੈਸ ਲੱਗੀ ਵੀ ਆ, ਵੀ ਖੁਲਾ ਲਓ ਟਾਪਾ।
ਆਪਾਂ ਪਹਿਲਾਂ ਕਰ ਦਿੰਦੇ ਗੱਲ ਵੀ ਇੱਕ ਨੂੰ ਲੱਗੀ ਹੋਈ ਸੀ, ਚੱਲ ਆਪਾਂ ਉਦੋਂ ਤਾਂ ਵੀ ਰੌਲਾ ਨਹੀਂ ਪਾਇਆ ਹਨਾ। ਜੇ ਆਪਣੇ ਨੂੰ ਕਿਤੇ ਲੱਗੀ ਹੋਵੇ, ਸਾਰੇ ਆ ਕੇ ਖੜਨਗੇ।
ਆਪਣੇ
ਪਰ ਆਪਾਂ ਨੇ ਨਹੀਂ ਕਿਹਾ ਵੀਰੇ।
ਬਾਈ, ਜਿਹੜੇ ਗੇਮ ਖੇਲਦੇ ਆ ਨਾ, ਜਿਹੜੇ ਗੇਮ ਖੇਲਦੇ ਆ ਤਾਂ ਦੂਰ ਤੋਂ ਪਛਾਣ ਲੈਂਦੇ ਵੀ ਗੈਸ ਲੱਗ ਗਈ।
ਹਾਂ, ਜਿਹੜੇ ਪੁਰਾਣੇ
ਥੱਲੇ ਖੜੇ ਤੇ ਪਤਾ ਲੱਗ ਜਾਂਦਾ ਬਈ ਗੈਸ ਤਾਂ ਲੱਗ ਗਈ।
ਦੱਸਦਾ ਵੀਰੇ।
ਠੀਕ ਹੈ।
ਹਾਂਜੀ।
ਤੇ ਇਹ ਹੁਣ
ਵਾਲਾ ਕੰਮ ਆ ਵੀਰੇ, ਜਿਵੇਂ ਚਿੱਟੇ ਦਾ ਨਹੀਂ ਪੰਪ ਮਾਰਦੇ, ਉਵੇਂ ਕੰਮ ਆ ਵੀਰੇ।
ਠੀਕ ਹੈ। ਤੇ ਆ ਹੁਣ ਮੇਰੇ ਇਹਦੇ ਬਾਰੇ ਦੱਸ।
ਸਿਕੰਦਰ, ਪਹਿਲਾਂ ਸਿਕੰਦਰ ਦੇ ਨਾਂ ਤੇ ਚਲਾਇਆ ਬਈ ਇਹ।
ਠੀਕ ਹੈ।
ਹਾਂ, ਹੁਣ ਇਹਦਾ ਬਕਸਾ 2 ਕਰਤਾ ਦਾ।
ਇਹਦਾ ਬਕਸਾ 2 ਕਰਤਾ।
ਹਾਂਜੀ, ਹੁਣ ਇਹਦੀ ਕਰੀ ਆ ਗੇਅਰ ਚ ਮੋਡੀਫਿਕੇਸ਼ਨ।
ਠੀਕ ਹੈ।
ਪਹਿਲਾਂ ਯਾਨੀ ਕਿ ਛੇੜਿਆ ਨਹੀਂ ਸੀਗਾ ਬਹੁਤਾ ਇਹ।
ਠੀਕ ਹੈ।
ਮੇਲੇ ਘੱਟ ਸੀਗੇ, ਫਿਰ ਐਂ ਸੀਗਾ ਵੀ
ਇਹਦਾ ਜਦੋਂ ਅਸੀਂ ਪਹਿਲਾਂ ਬੈਠੇ, ਮੈਂ ਲਾਈਵ ਨਹੀਂ ਚੱਲਦਾ ਹੁੰਦਾ।
ਇਹੀ ਟਰੈਕਟਰ ਨੂੰ ਅੱਗ ਲੱਗੀ ਸੀ ਵੀਰੇ।
ਇਹਨੂੰ ਲੱਗੀ ਸੀ ਅੱਗ।
ਉਹਦੇ ਨਹੀਂ ਅਗਲਾ ਕਹਿੰਦਾ ਵੀ ਪਹਿਲਾ ਨੰਬਰ ਬਕਸਾ, ਹੁਣ ਅਗਲਾ ਕਹਿੰਦਾ ਦੂਜਾ, ਉਹ ਵੀ ਬਈ ਬਕਸਾ। ਇਹ ਬਕਸੇ ਕਿਹਦੇ ਆ?
ਹੁਣ ਕਰ ਦੇਣਾ ਵੀਰੇ, ਉਹ ਵੀ ਉਹਦੇ ਬਰਾਬਰ ਹੈ ਪੂਰਾ।
ਠੀਕ ਹੈ।
ਹਾਂਜੀ, ਚੱਲੂ ਉੱਕਣੇ।
ਵੀ ਇਹ ਬਕਸੇ ਬਈ ਚਮਕੌਰ ਸਾਹਿਬ ਵਾਲੇ ਕੱਢਦੇ ਆ ਨਾ, ਇਹ ਬਕਸਿਆਂ ਦੇ ਚੱਲਦੇ ਆ।
ਯਾਨੀ ਕਿ ਪਹਿਲੇ ਨਾਂ ਤੇ ਜਿੱਦਣ ਮੇਲਾ ਚੱਲਿਆ ਸੀਗਾ, ਉਦਣ ਉਹਦਾ ਬਕਸਾ ਬੋਲਤਾ ਵੀ ਬਕਸਾ, ਉਹਦੇ ਨਾਂ ਤੇ ਬਕਸਾ ਹੀ ਚੱਲਿਆ ਵੀਰੇ।
ਉਹਦੇ ਬਕਸੇ ਹੀ ਚੱਲਿਆ। ਤੇ ਜਿਵੇਂ ਹੁਣ ਮੈਂ ਪਹਿਲਾਂ ਬਾਈ ਬੰਦੇ ਨੂੰ ਦੱਸਿਆ, ਮੈਂ ਕਿਹਾ ਬੁਰਜ ਹਰੀ ਟੂਰਨਾਮੈਂਟ ਹੋਇਆ, ਮੈਨੂੰ ਲੱਗਦਾ ਯਾਰ ਉਧਰ ਦੂਜਾ ਤੀਜਾ ਟੂਰਨਾਮੈਂਟ ਹੋਊ ਮਾਨਸਾ ਏਰੀਏ ਦਾ, ਉਹ ਦੂਜਾ ਜਾਂ ਸ਼ਾਇਦ ਤੀਜਾ ਟੂਰਨਾਮੈਂਟ ਹੋਊ। ਅਸੀਂ ਉੱਥੇ ਮੌਜੂਦਾ ਸੀ ਜਮਾਂ, ਅਸੀਂ ਦੇਖੇ ਟਰੈਕਟਰ ਦੋ ਤੋਂ ਤਿੰਨ, ਤਿੰਨ ਟਰੈਕਟਰ ਉੱਥੇ ਸੀਜ਼ ਹੋਏ ਟਰੈਕ ਤੇ ਪਹਿਲੇ ਚੱਕਰ 'ਚ। ਇਹ ਬਾਈ ਦਾ ਟਰੈਕਟਰ ਹੈ, ਉਹ ਮੇਰੀ ਰੀਲ ਪਈ ਆ, ਮਿਲੀਅਨ ਗਈ ਵੀ ਆ ਉਹ। ਮੇਰੇ ਪਿੱਛੇ ਬੰਦਾ ਕਹਿੰਦਾ ਟਰੈਕਟਰ ਆ ਗਿਆ ਟੋਚਨ ਵਾਲਾ। ਮੈਂ ਕਿਹਾ ਯਾਰ ਟੈਂਕੀਆਂ ਜਿਹਾ ਊਈਂ ਲਾਈ ਫਿਰਦਾ ਝੰਡੇ। ਨਹੀਂ ਉਹਦਾ ਪਤੰਦਰ ਜਦੋਂ ਭੱਜਿਆ ਲੈ ਕੇ ਯਾਰ ਨਾਲ ਨਹੀਂ ਰਲ ਦਿੱਤਾ। ਮੈਂ ਕਿਹਾ ਬਾਕੀ ਯਾਰ ਗੱਲਬਾਤ ਹੈਗੀ ਆ ਕਿ ਨਹੀਂ? ਹਾਂ, ਪੀਲਾ ਝੰਡਾ ਪਹਿਲਾ ਨੰਬਰ ਸੀ, ਬਕਸਾ ਵੀ ਨੰਬਰ ਪਾਉਂਦਾ ਉੱਥੇ।
ਨੰਬਰ ਵੀ ਇਹਦਾ ਟਾਈਮ ਨਹੀਂ ਸੀ ਲੱਗਿਆ।
ਸਿੰਪਲ ਟਰੈਕਟਰ।
ਠੀਕ ਹੈ।
ਸਿੰਪਲ ਟਰੈਕਟਰ ਨੰਬਰ
ਓਰੀਜਨਲ ਪਿਸਟਨਾਂ 'ਚ ਵੀਰੇ।
ਠੀਕ ਹੈ।
ਜਿੱਦਣ ਦਾ ਉਹ ਮਾੜਾ ਜਿਹਾ ਛੇੜ ਲਿਆ, ਉਦਣ ਦਾ ਹੀ ਉਹਨੇ ਸਾਨੂੰ ਵਿਪਤਾ ਚ ਪਾਇਆ।
ਠੀਕ ਹੈ।
ਜਮਾ ਸਿੰਪਲ ਟਰੈਕਟਰ ਬਾਈ।
ਵੀਰੇ, 100 ਦੇ ਪਿਸਟਨਾਂ 'ਚ ਉਹਨੇ
ਉਹ ਬਕਸੇ ਨੂੰ ਵੀ ਉੱਪਰ ਉੱਪਰ ਜਾਂਦਾ ਤਾ ਉਹ ਬਿਨਾਂ।
ਹਾਂ, ਬਕਸੇ ਤੋਂ ਤਾਂ ਜਾਂਦਾ ਸੀ ਉਹ।
ਪਰ ਬਾਕੀ ਵੀਰੇ ਸਾਡਾ ਉੱਪਰਲੇ ਜਾਣੇ ਵਾਲਾ ਪੈਲਟ ਆ, ਹੈਨਾ?
ਉਹ ਤਾਂ ਪੈਲਟ ਤੇ ਆ ਬਾਕੀ।
ਬੰਦੇ ਦੇ ਦਿਲ 'ਚ ਵੀ ਆ ਸਕਦਾ ਵੀ ਮੇਰਾ ਟਰੈਕਟਰ ਹਾਰਦਾ, ਮੈਂ ਉਹਨੂੰ ਜਿਤਾਵਾਂ ਵੀ ਹਰਾਵਾਂ।
ਜਿੱਦਣ ਚਲਾਇਆ ਸੀਗਾ ਜਿੱਦਣ ਨਾ ਵੀਰੇ ਉਹ ਆਏ ਆਪਣੇ ਉਰੇ ਗੱਠਾਂ ਬਣਾਉਂਦੇ ਸੀਗੇ ਪਰਾਲੀ ਦੀਆਂ।
ਪਰ ਇਹ ਨਹੀਂ ਹੈਗਾ ਵੀਰੇ।
ਠੀਕ ਹੈ।
ਆਹੀ ਸਾਲ। ਉਹ ਮੈਂ ਇਹਦੇ ਨਾਲ ਮੈਂ ਕਿਹਾ ਯਾਰ ਮੈਂ ਮੇਲੇ ਨਹੀਂ ਆਉਣਾ, ਮੇਰੀਆਂ ਗੱਠਾਂ ਜੀਆਂ ਬਣਾ ਲਓ ਵੀ ਮੈਂ ਜਾਣਾ ਯਾਰ ਮੇਲੇ ਨੂੰ। ਕਹਿੰਦੇ ਬਾਈ ਅਸੀਂ ਵੀ ਟੋਚਨ ਟੂਚਨ ਲਾਉਂਦੇ ਆ।
ਹਾਂ।
ਮੇਰੀ ਆੜੀ ਪੈ ਗਈ, ਮੈਂ ਚਮਕੌਰ ਬੈਠਾ, ਕਹਿੰਦੇ ਸਾਡਾ ਟਰੈਕਟਰ ਤਿਆਰ ਕਰ ਦੇ।
ਠੀਕ ਹੈ।
ਪਹਿਲਾ ਮੇਲਾ ਆਪਣੇ ਚਮਕੌਰ ਸਾਹਿਬ ਡਹਿਰ ਕੋਲ ਤਾ।
ਠੀਕ ਹੈ।
ਪਿੰਡ।
ਚੱਲ ਮੈਂ ਤਿਆਰ ਕਰਤਾ, ਟਰਬੋ ਟਰਬੋ ਲਾਤੀ, ਇੰਟਰਕੂਲਰ ਪੰਪ ਕਰਾਤਾ।
ਠੀਕ ਹੈ।
ਉਹ ਟਰੈਕਟਰ ਨੇ ਪਹਿਲੇ ਦਿਨ ਪਹਿਲਾ ਨੰਬਰ ਪਾਇਆ।
ਠੀਕ ਹੈ।
ਉਹ ਕਹਿੰਦਾ ਸਾਡਾ ਟੋਚਨਾਂ 'ਚ ਖਾਸੀ ਦੇਰ ਬਾਅਦ ਪਿਆ।
ਬਕਸਾ ਟਰੈਕਟਰ ਖੜਾ ਤਾਂ ਉੱਥੇ।
ਖੜਾ ਸੀਗਾ ਆਪਣਾ ਟਰੈਕਟਰ ਆ ਪਹਿਲੇ ਤੇ, ਫਿਰ ਆਪਾਂ ਨੇ ਉਹਦੇ ਨਾਲ ਪਹਿਲਾਂ ਮੈਂ ਹੀ ਚਲਾਇਆ ਸੀਗਾ।
2 ਸੈਕਿੰਡ ਇਹਦੇ ਤੋੜਤੇ ਤੇ ਫਿਰ ਉਹਦੇ ਨਾਲ।
ਤੇ ਇਹ ਫਿਰ ਹੁਣ ਟਰੈਕਟਰ ਟੋਚਨਾਂ 'ਚ ਦੂਜਿਆਂ 'ਚ ਵੀ ਚਲਾਏ ਪਹਿਲਾਂ? ਜਿਵੇਂ ਹੁਣ ਤਾਂ ਚਲੋ ਬੰਦ ਹੀ ਹੋ ਗਏ।
ਟੋਚਨਾਂ 'ਚ ਥੋੜਾ ਟਾਈਮ ਹੀ ਚਲਾਏ ਆ ਵੀ ਟੋਚਨ ਵਾਲਾ ਥੋੜਾ ਟਰੈਕਟਰ ਵਾਲੇ ਆ ਜਾਂਦੇ ਯਾਰ, ਵੀ ਨਿਬੇੜਨ ਵਾਲਾ ਕੰਮ ਨਹੀਂ ਕਰਦੇ।
ਠੀਕ ਹੈ, ਇਹਦੇ 'ਚ ਪਤਾ ਹੁੰਦਾ ਵੀ ਵਗ ਗਿਆ।
ਇਹਦਾ ਸਾਲਾ 5-5 ਦਾ ਜੁੱਟ ਚਾਹੀਦਾ ਵੀ ਪੰਜ ਇੱਧਰ ਨੂੰ ਪੈ ਗਏ, ਪੰਜ ਇੱਧਰ ਨੂੰ ਪੈ ਗਏ, ਜਿਹੜਾ ਲੈ ਗਿਆ ਲੈ ਗਿਆ, ਕਰ ਲਓ ਇਕੱਠੇ।
ਲੈ ਗਿਆ, ਲੈ
ਟਰਾਲੀ 'ਚ ਤਾਂ ਬਾਈ ਊਂ ਵੀ ਇਹਦੇ 'ਚ ਤਾਂ ਜ਼ੋਰ ਵਾਲਾ ਕੰਮ ਆ, ਟੋਚਨਾਂ 'ਚ ਟੌਸ ਕਰਾ ਕੇ ਬੰਦਾ ਹਾਰ ਜਾਂਦਾ ਬਾਈ।
ਉਹ ਤਾਂ ਟੋਚਨਾਂ ਦਾ ਵੀਰੇ ਅਸੀਂ ਆਹ ਲਈ ਸੀ, ਇਹਦੇ ਨਾਲ ਚਲਾ ਦੇ।
ਹਾਰ ਗਿਆ।
ਸਹੀ ਗੱਲ ਹੈ। ਇਹਦਾ ਫਿਰ ਜਿਵੇਂ ਕਹਦੀਏ ਯਾਰ ਪੂਰੇ ਡਾਕਟਰ ਤੁਹਾਨੂੰ ਇਹ ਚੀਜ਼ ਦੇ 911 ਨੇ ਬਣਾਇਆ।
911 ਨੇ ਡਾਕਟਰ ਬਣਾਤੇ
ਵੀਰੇ। ਉਹ ਘਰ ਖੜਾ ਵੀਰੇ, ਦਿਖਾਉਂਗੇ ਆਪਾਂ ਉਹ ਵੀਡੀਓ 'ਚ।
ਉਹਦੀ ਆਪਾਂ ਸਪੈਸ਼ਲ ਪਾਵਾਂਗੇ ਵੀਡੀਓ ਵੀ ਮੇਨ ਡਾਕਟਰ ਬਿੰਦਾ MBBS ਬਿੰਦੇ ਨੇ ਉਹ ਤੋਂ ਕਰੀ, ਉਹ ਤੋਂ ਬਾਅਦ ਦੇ ਵਿੱਚ ਇੱਧਰਲੇ ਪਾਸੇ ਆ ਗਿਆ।
2016 ਚ ਐਡਮਿਸ਼ਨ ਕਰਾਤੀ ਸੀ।
ਠੀਕ ਹੈ, 16 ਚ ਆ ਗਏ ਸੀ। ਠੀਕ ਹੈ, 16 ਚ ਆ ਗਏ ਸੀ।
ਵੀਰੇ ਸ਼ੁਰੂਆਤ ਕਰੀ ਅਰਜਨ ਤੇ।
ਠੀਕ ਹੈ।
ਇੱਕ ਇੱਕ ਮੇਲੇ ਹੀ ਅਰਜਨ ਚਲਾਇਆ ਤਾ।
ਠੀਕ ਹੈ, ਤੇ ਆਹ ਹੁਣ ਇਹਦੇ ਬਾਰੇ ਦੱਸ, ਇਹ ਕਿਵੇਂ?
ਇਹ ਬਸ ਤਿਆਰ ਕਰਕੇ ਸ਼ੌਂਕ ਵਾਸਤੇ ਰੱਖਿਆ ਹੋਇਆ ਵੀਰੇ ਬਸ।
ਠੀਕ ਹੈ, ਇਹ ਵੀ ਉਹੀ ਆ ਵੀ ਚਮਕੌਰ ਸਾਹਿਬ ਵਾਲੇ ਲਾਉਂਦੇ ਆ ਭਾਈ, ਸੋਹ ਵੀ ਲਾ ਲੈਂਦੇ ਆ। ਠੀਕ ਹੈ, ਜ਼ਿਆਦਾਤਰ ਅਸੀਂ ਦੇਖਿਆ ਵੀ NRI ਭਰਾ ਕਹਿੰਦੇ ਵੀ ਅਸੀਂ ਬਾਹਰ ਲੈ ਕੇ ਜਾਂਦੇ ਆ, ਵੀ ਸਿੰਪਲ ਲੈ ਕੇ ਜਾਣਾ ਹਨਾ, ਰੰਗ ਰੁੰਗ ਕਰਾ ਲੈਂਦੇ।
ਹਾਂਜੀ।
ਤੇ ਟਰਬੋ ਯਾਰ ਇਹਦੇ ਵੀ ਲਾਤੀ ਐ।
ਇਹਦਾ ਇੰਜਣ ਚੇਂਜ ਕਰਿਆ ਬਾਈ।
ਠੀਕ ਹੈ।
ਇਹ ਭੱਜਦਾ ਕਰਿਆ ਵਾ।
ਅੱਛਾ, ਭੱਜਦਾ ਵੱਧ ਹੈ, ਕਿੰਨੇ ਕਿਤੇ ਚੜ ਜਾਂਦਾ ਫਿਰ ਇਹ?
ਇਹ 100 ਕੁ ਉੱਪਰ ਜਾਂਦਾ ਰੱਖਿਆ ਵਾ ਬਸ।
100 ਤੇ? 100 ਤੇ ਤਾਂ ਯਾਰ ਗੱਡੀ ਨਹੀਂ ਬ੍ਰੇਕ ਲੈਂਦੀ ਪਤੰਦਰੋ, ਕਿਵੇਂ ਸਾਂਭਦੇ ਉਹਨੂੰ?
ਬਸ ਸ਼ੌਂਕ ਨੂੰ।
ਕਹਿੰਦੇ ਨੇ ਵੀ ਸ਼ੌਂਕ ਤੇ ਰੱਖਿਆ ਹੋਇਆ।
ਸ਼ੌਂਕ
ਦੇ ਵਾਸਤੇ ਵੀਰੇ ਕੋਈ ਜ਼ਿਆਦਾ।
ਅੱਛਾ, ਸ਼ੌਕ ਤੇ ਰੱਖਿਆ ਵਾ, ਠੀਕ ਹੈ।
ਇਹ ਬਸ ਉਂਝੋ ਸ਼ੌਂਕ ਨੂੰ ਰੱਖਿਆ ਬਸ ਵੀਰੇ।
ਠੀਕ ਹੈ, ਇਹ ਸ਼ੌਂਕ ਨੂੰ ਰੱਖਿਆ ਵਾ 911 ਤੇ ਰੀਝ ਨਾਲ। ਇਹਦੇ ਵੀ ਫਿਰ ਪੈਸੇ ਮੁੱਲ ਤਾਂ ਵਾਹਵਾ ਲਾਦੇ ਯਾਰ, ਜਿਵੇਂ ਤੁਸੀਂ ਪਹਿਲਾਂ ਮੈਂ ਅਸੀਂ ਗੱਲ ਕਰੀ ਬਾਈ ਬੰਦੇ ਨਾਲ, ਇੱਕ ਟਰੈਕਟਰ ਦਾ ਪੂਰੇ ਦਾ ਪੂਰਾ ਇੰਜਣ 'ਚ ਹੀ ਪਾ ਦਿੰਦੇ ਆ ਇਹ। ਓਨੇ ਪੈਸੇ ਟਰੈਕਟਰ ਆ ਜਾਂਦਾ, ਓਨੇ ਪੈਸਿਆਂ ਦਾ ਓਨੇ ਰੁਪਏ ਇੰਜਣ ਤੇ ਲਾ ਦਿੰਦੇ ਆ ਇਹ।
ਟਰੈਕਟਰ ਨਾਲ ਤਾਂ ਵੱਧ ਲੱਗ ਗਏ ਇਹਦੇ ਫਿਰ, 14 ਲੱਖ ਰੁਪਏ ਲੱਗ ਗਿਆ ਟਰੈਕਟਰ ਪਰ।
ਠੀਕ ਹੈ।
ਹਾਂਜੀ।
ਤੇ ਇੱਕ ਚੀਜ਼ ਹੋਰ ਆ ਯਾਰ ਬਿੰਦੇ, ਆਪਾਂ ਦੇਖਦੇ ਆ ਬੰਦੇ ਨੇ ਜਿਵੇਂ ਟਾਇਰ ਪਾ ਦੇ, ਅਗਲਾ ਕਹਿੰਦਾ ਜਹਾਜ਼ੀ ਪਾ ਦੇ, ਕੋਈ ਵੀ ਅਗਲਾ ਯਾਰ ਕੰਪਰੋਮਾਈਜ਼ ਕਰ ਦਿੰਦਾ ਵੀ ਚੱਲ ਸ਼ੌਂਕ ਨਾਲ ਹੀ ਕਿਤੇ ਗੇੜਾ ਦੇਣਾ। ਟਾਇਰ ਵੀ ਪਤੰਦਰੋਂ BKT ਚਾੜ੍ਹੀ ਫਿਰਦੇ ਜਮਾ ਟੌਪ ਵਾਲੇ।
ਹਾਂਜੀ, ਵਧੀਆ ਕੁਆਲਿਟੀ ਵਧੀਆ ਵੀਰੇ BKT।
ਠੀਕ ਹੈ, ਇੱਕ ਨੰਬਰ ਤੇ ਆ ਜਮਾ।
ਜਹਾਜ਼ੀ ਜੂਜੀ ਦਾ ਘਰ ਰੁਲਦੇ ਆ ਵੀਰੇ ਸਾਡੇ ਪਹਿਲੀਆਂ ਚ।
ਠੀਕ ਹੈ, ਜਹਾਜ਼ੀ ਤਾਂ ਘਸਾ ਤੇ ਆ ਇਧਰਲੇ ਪਾਸੇ ਬਕਸੇ 2 ਦੇ ਪਾਈ ਬੈਠੇ ਹੋ। ਤੇ ਇਹ ਵੀਰ ਮਿੱਤਰੋ 911 ਗਰੁੱਪ ਆ ਚਮਕੌਰ ਸਾਹਿਬ ਵਾਲੇ ਵੀਰਾਂ ਦਾ, ਵੈਸੇ ਤਾਂ ਸਾਰੇ ਬਈ ਜਾਣਦੇ ਆ, ਜਿੰਨੇ ਕੁ ਟਰੈਕਟਰਾਂ ਨੂੰ ਪਿਆਰ ਕਰਦੇ ਆ, ਟੋਚਨ ਟਾਚਨ ਦੇਖਦੇ ਆ, ਉਹਨਾਂ ਨੂੰ ਪਤਾ ਹੀ ਆ ਵੀ ਕਿੱਡਾ ਕੁ ਨਾਂ ਵੀਰਾਂ ਦਾ ਹਨਾ। 48 ਮੇਲੇ ਲਾਏ ਆ।
48।
48 ਮੇਲੇ ਲਾਏ ਆ, 43 ਜਿੱਤੇ ਆ।
ਹਾਂਜੀ।
ਇਹ ਵੱਡਾ ਨੰਬਰ ਆ ਇੱਕ।
ਇਹ ਵੱਡਾ ਨੰਬਰ ਹੈ।
ਕਿ ਨਹੀਂ?
ਹਾਂਜੀ।
ਤੇ ਇੱਕ ਚੀਜ਼ ਹੋਰ ਸੱਚ, ਵੇਟ ਤੁਸੀਂ ਯਾਰ ਚੇਂਜ ਕਰਤੇ ਹੈ, ਦੂਜੇ ਲੋਟ ਸੀ।
ਹਾਂ, ਵੇਟ ਚੇਂਜ ਕਰਤੇ ਵੀਰੇ। ਪਹਿਲਾਂ ਦੂਏ ਤਰ੍ਹਾਂ ਲਾਏ ਸੀਗੇ, ਉਹ ਲੋਟ ਨਹੀਂ ਸੀਗੇ, ਜਿੱਕਣ ਪਹਿਲਾਂ ਸੀਗੇ ਉੱਕਣੇ ਕਰਤੇ।
ਠੀਕ ਹੈ, ਪਹਿਲਾਂ ਵਾਂਗੂ ਹੀ ਕਰਤਾ।
ਉਹੀ ਫੇਰ ਵੀਰੇ ਜਿਹੜੇ 43 ਚ ਆਪਾਂ ਹਾਰੇ ਆ ਕੁਛ ਮੇਲੇ, ਉਹੀ ਬਦੌਲਤ ਹਾਰੇ ਆ।
ਇਹਦੀ ਬਦੌਲਤ ਹੀ ਆ।
ਬਦੌਲਤ ਹਾਰੇ ਆ।
ਹੋਰ ਆ ਬਾਈ, ਕਰਮ ਵਾਲਾ ਲੋਹਾ ਤਾਂ ਅਸੀਂ ਘਰਾਂ ਰੱਖਤਾ।
ਠੀਕ ਹੈ।
ਕਰਮ ਤਾਂ ਘਰਾਂ ਰਹਿ ਗਿਆ।
ਕਰਮ ਘਰੇ ਰਹਿ ਗਿਆ।
ਸਾਡਾ ਇਹੀ ਚੀਜ਼ ਕਰ ਦੇਖ ਲੈ ਵੀਰੇ, ਚਾਰ ਮੇਲੇ ਪੰਜ ਅਸੀਂ ਹਾਰੇ ਆ ਉਹਨਾਂ ਵੇਟਾਂ ਨਾਲ। ਉਹਤੇ ਬਾਅਦ ਆ ਬੈਂਫਰ ਲਾਤਾ, ਉਦਣੇ ਆਪਾਂ ਜੇ ਮੋਟਰਸਾਈਕਲ ਜਿੱਤ ਲਿਆ।
ਠੀਕ ਹੈ, ਉਹਦੀ ਜਿੱਤ ਲਿਆ।
ਬੈਂਫਰ ਕੱਸਦੇ ਸਾਰੇ, ਨਾਲੇ ਕਾਹਲੀ ਕਾਹਲੀ ਚ 10 ਮਿੰਟਾਂ ਚ ਲਾ ਲੈ ਗਏ, ਵੈਲਡਿੰਗ ਵੁਲਡਿੰਗ ਕਰਾ ਕੇ ਵਾ ਖੜਾ ਲੈ ਗਏ।
ਠੀਕ ਹੈ।
ਕਹਿੰਦੇ ਨਹੀਂ ਟਰੈਕਟਰ ਲਿਜਾਣਾ ਨਹੀਂ, ਬੰਪਰ ਲਿਜਾ ਕੇ ਲਾ ਕੇ
ਵੀ ਬੰਪਰ ਲਾ ਕੇ ਲਿਆ।
ਸਾਰੇ ਬੰਦੇ ਉਹ ਕਹਿਣ ਲੱਗ ਗਏ ਬਾਈ।
ਵੀ ਪਹਿਲਾਂ ਉਹੀ ਲਾਉਣਾ ਹੈ, ਬੰਪਰ ਲਾਉਣਾ।
ਪਹਿਲਾਂ 5-6 ਹਜ਼ਾਰ ਰੁਪਏ ਦੂਏ ਲੋਟ ਲਾਇਆ ਵੀ ਚੱਲ ਵੇਟ ਪੈ ਗਏ ਹਨਾ।
ਹਾਂ, ਵੀ ਵੇਟ ਪੈ ਗਏ।
ਵੀ ਸਾਨੂੰ ਮੁੜ ਕੇ ਕੱਪੜੇ ਲਪੇਟਣ
ਕਬਾੜ 'ਚ ਸੱਟਦਾ ਜਦੇ ਕੱਢ ਲਿਆ ਵੀਰੇ ਇਹ। ਹਾਂ, ਵੀ ਲਾ ਦੋ ਵੀਰੇ।
ਠੀਕ ਹੈ। ਤੇ ਇਹ ਵੀਰਾਂ ਨੇ ਮਿੱਤਰੋ ਜਿਵੇਂ ਕਹਿ ਦਈਏ ਸਿਰੇ ਹੀ ਕਰਾਇਆ ਹੁਣ ਤੱਕ, ਤੇ 911 ਦੀ ਤੁਹਾਨੂੰ ਵੀਡੀਓ ਮਿਲੂਗੀ ਹਜੇ।
ਹਾਂਜੀ।
ਉਹਦਾ ਕਰਨਾ ਆਪਰੇਸ਼ਨ ਹਜੇ ਜਾ ਕੇ, ਉਹਦਾ ਹਜੇ ਵੀ ਮੈਨੂੰ ਲੱਗਦਾ ਚੱਲੀ ਜਾਂਦੀ ਆ ਡਾਕਟਰੀ, ਜਿਹੜੇ ਹਿਸਾਬ ਨਾਲ ਕਢਾਈ ਖੜੇ ਹੋਏ ਆ।
ਉਹ ਜੀ ਇੰਜਣ ਰੱਖਾਂਗੇ ਹੁਣ ਤਵੀਆਂ ਵਾਲਾ।
ਠੀਕ ਹੈ। ਤੇ ਜਿਵੇਂ ਭੱਠੀਆਂ ਦਾ ਦੱਸਦੀਆਂ ਪੈਂਦੇ ਆ ਵੀ 20 ਕੁ ਲੱਗ ਗਈਆਂ, ਟਰਬੋਆਂ ਕਿੰਨੀਆਂ ਕੁ ਚੱਕਤੀਆਂ ਫਿਰ?
ਟਰਬੋ ਵੀ ਲੱਗ ਗਈਆਂ 8-9 ਵੀਰੇ।
ਅੱਛਾ, 8-9 ਟਰਬੋਆਂ ਲੱਗ ਗਈਆਂ।
ਇਹਦੇ ਤੇ ਪਰ ਲੱਗ ਗਈਆਂ, ਉਹਦੇ ਪਰ ਤਾਂ ਜ਼ਿਆਦਾ ਲਾਤੀਆਂ, ਉਹਦੇ ਪਰ ਤਾਂ 10 ਲਾ ਲੀਆਂ।
ਠੀਕ ਹੈ। ਕਿਹਦੇ ਤੇ? 911 ਦੇ। ਠੀਕ ਹੈ, ਹਰੇਕ ਮੇਲੇ ਭਾਂਦਾ ਸੀ। ਤੇ ਬਾਕੀ ਵੀਰਾਂ ਨਾਲ ਮਿੱਤਰੋ ਆਪਾਂ ਗੱਲਬਾਤ ਕੀਤੀ ਹੈ, ਬਹੁਤ ਵਧੀਆ ਲੱਗਿਆ।
ਉਹ ਤਾਂ ਜਿਵੇਂ ਸਰਕਾਰੀ ਨੌਕਰੀ ਵਾਲਾ ਨਾ, ਦੋ ਬੰਦੇ ਹੋਣ, ਉਹ ਨਾ ਖਰਚਾ ਝੱਲਣ ਵੀਰੇ ਉਹਦਾ।
ਅੱਛਾ।
ਅਗਲਾ ਹੱਥ ਖੜੇ ਕਰ ਦੋ ਉਹਦੇ।
ਉਹ ਤਾਂ ਹੀ ਗਾਣਾ ਯਾਰ 911 ਜਿੰਨਾ ਖਰਚਾ ਕੱਲੀ ਦਾ ਹੈ।
ਆਪਾਂ 30 ਲੱਖ ਰੁਪਏ ਲਾਤਾ।
ਠੀਕ ਹੈ।
ਹਾਂ।
ਉਹਨੇ
ਅਜੇ ਵੀ ਉਹ ਚੱਲਦਾ ਨਹੀਂ, ਫੇਰ ਸੀਜ ਖੜਾ 30 ਲੱਖ।
ਫੇਰ ਸੀ ਖੜਾ 30 ਲੱਖ।
30 ਲੱਖ ਖਾ ਕੇ ਵੀ ਸੀਜ ਖੜਾ।
ਠੀਕ ਹੈ।
ਹੁਣ 5-7 ਲੱਖ ਫੇਰ ਖਾਣਾ ਹੁਣ ਉਹਨੇ, ਹੁਣ ਵੀਰੇ ਕੋਈ ਵੱਡਾ ਕਰਾਂਗੇ।
ਠੀਕ ਹੈ।
ਹੁਣ ਮੇਲੇ ਚੱਲ ਪੈਣ ਦਾ ਮੇਲਿਆਂ ਦੱਸੂਗਾ ਵੀ ਚੱਲਿਆ।
ਤਵੀਆਂ ਚੱਲ ਪੈਣ।
ਠੀਕ ਹੈ। ਤੇ ਬਾਈ ਬੰਦਾ ਕਹਿੰਦਾ ਕਿ ਮੇਲਾ ਹੁੰਦਾ, ਅਗਲਾ ਕਹਿੰਦਾ ਯਾਰ ਤੁਸੀਂ ਤਾਂ ਨਾ ਆਇਓ, ਤੁਸੀਂ ਤਾਂ ਜਿੱਤ ਹੀ ਜਾਓਗੇ, ਅਸੀਂ ਦੇਖ ਲਈਏ।
ਬਾਕੀ ਵੀਰੇ ਜਿੱਤ ਹਾਰ ਤਾਂ ਕਿਸਮਤ ਦੀ ਆ।
ਉਹ ਕਿਸਮਤ ਦੀ ਹੈ।
ਬਾਕੀ ਸਾਰੇ ਜਿੱਤਣ।
ਸਾਰੇ ਜਿੱਤਣ ਨੂੰ ਆਉਂਦੇ ਵੀਰੇ।
ਠੀਕ ਹੈ।
ਮੇਲੇ ਹੋਏ ਵੀ ਬਹੁਤ ਆ ਵੀਰੇ।
ਇਹ ਘਸ ਘਸ ਕੇ ਬੰਦਾ ਬਣਦਾ।
ਹਾਂਜੀ ਹਾਂਜੀ।
ਬਹੁਤ ਬੰਦੇ ਨੂੰ ਆਏ ਆ ਵੀਰੇ ਵੀ ਬਸ ਇਹ ਵੀ ਉਹੀ ਜਿੱਤ ਗਏ।
ਠੀਕ ਹੈ।
ਪਰ ਦੇਖ ਲੈ, ਤੈਨੂੰ ਦੱਸਿਆ ਨੀ ਵੀਰੇ ਵੀ ਆਪਾਂ 2016 ਤੋਂ ਲੱਗੇ ਹਾਂ। ਹਾਰ ਕੇ।
ਅਈ ਹੁਣ ਸਰ ਮੈਂ ਬੰਦੇ ਨੂੰ ਅੱਜ ਆਏ ਅਸੀਂ ਬਰਨਾਲੇ ਤੋਂ ਚੱਲ ਕੇ ਯਾਰ।
ਹਾਰਦੇ ਵੀ ਅਸੀਂ ਆਏ ਨਹੀਂ ਤੇ ਬਾਈ।
ਠੀਕ ਹੈ।
ਟਰੈਕਟਰ ਫੁੱਟਦਾ ਹੀ ਤਾਂ ਨੰਬਰ ਚ ਆਉਂਦਾ ਹੀ ਫੁੱਟਦਾ ਤਾਂ, ਆਏ ਨਹੀਂ ਵੀ ਕਦੇ ਜਿੱਦਣ ਗੇੜਾ।
ਵੀਰੇ ਸਾਨੂੰ ਪਤਾ ਲੋਕ ਕਿਵੇਂ ਜਾਣਦੇ ਤੇ ਸਾਨੂੰ ਪਿੱਛੇ ਵੀ ਮੇਲੇ ਮਿਲੇ ਪਾਤੜਾਂ ਬੰਦੇ ਕਹਿੰਦੇ ਵੀ ਤੁਹਾਡਾ ਟਰੈਕਟਰ ਦੋ ਗੇੜੇ ਲਾ ਜਾਵੇ ਨੰਬਰ ਜਿਤਾਓ।
ਕਹਿੰਦੇ
ਐਕਣੀ ਇਹ ਆਉਣ, ਇਹ ਵੀ ਪੱਟੂ ਦੋ ਗੇੜੇ ਲਾ ਜਾਵੇ ਨੰਬਰ ਆਵੇ।
ਇਹ ਗੇੜੇ ਲਾਉਂਦਾ ਤਾਂ ਬਾਈ, ਆਏ ਨਹੀਂ ਤਾਂ ਵੀ ਦੂਈ ਟਰਾਲੀ
ਨੰਬਰ ਪੱਕਾ।
ਦੱਸਦਾ ਤਾਂ।
ਠੀਕ ਹੈ।
ਪਹਿਲੀ ਨੂੰ ਪਾਉਂਦਾ ਤਾਂ।
ਦੱਸਦਾ ਤਾਂ ਵੀਰੇ ਚੱਲਦਾ।
ਠੀਕ ਹੈ, ਪਹਿਲੇ ਨੰਬਰ ਤਾਂ ਪਾਊਗੀ ਜਿੱਦੇ ਚੱਲੂ ਹੈ।
ਬਹੁਤ ਵਧੀਆ ਚੱਲਦਾ, ਵਧੀਆ।
ਐਂ ਹੁਣ ਜਿਵੇਂ ਬਾਈ ਅਰਸ ਨੇ ਗੱਲ ਕਰੀ ਯਾਰ, ਜਾਣਾ ਵੀ ਬਹੁਤ ਵੱਡੀ ਗੱਲ ਆ। ਜਿਵੇਂ ਅੱਜ ਅਸੀਂ ਹੁਣ ਗੱਡੀ ਤੇ ਆਏ ਆ ਬਰਨਾਲੇ ਤੋਂ, ਤੁਸੀਂ ਸਾਤੋਂ ਗਾਹਾਂ ਉਹ ਮਾਨਸਾ ਜਾਂਦੇ ਹੋ ਟਰੈਕਟਰ ਲੈ ਕੇ ਯਾਰ।
ਹਾਂਜੀ।
ਕਿੰਨੇ ਟਾਈਮ ਦੀ ਬਾਟ ਆ, ਹੌਲੀ ਹੌਲੀ ਜਾਣਾ ਯਾਰ, ਉੱਤੋਂ ਖਰਚਾ ਹਨਾ। ਤੇ ਦੱਬ ਕੇ ਮਿੱਤਰੋ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗੀ ਵੀਡੀਓ। ਤੇ ਬਾਈ ਦੇ ਆਪਾਂ ਦੋਨੇ ਬਕਸੇ ਦਿਖਾਤੇ, ਪੀਲਾ ਝੰਡਾ ਹਜੇ ਗਿਆ ਵਾ, ਹਜੇ ਇੱਕ ਉਹਦਾ ਹੋਰ ਵੀ ਸੱਪ ਤਿਆਰ ਕਰੀ ਜਾਂਦੇ ਆ।
ਵੀਰੇ ਆਪਣਾ ਟਰੈਕਟਰ।
ਠੀਕ ਹੈ, ਗਰੁੱਪ 'ਚ ਹਜੇ ਟਰੈਕਟਰ ਖਾਸੇ ਨੇ।
ਖਾਸੇ ਆ, ਚੱਲ।
ਇਹ ਤਾਂ ਉਹ ਟਰੈਕਟਰ ਤਾਂ ਤੁਹਾਡੇ ਉਦੋਂ ਦਿੰਦੇ ਆ ਜਦੋਂ ਤੁਹਾਡੇ ਇੱਧਰਲੇ ਪਾਸੇ ਮੇਲਾ ਹੁੰਦਾ। ਉੱਥੇ ਜਦੋਂ ਟਰੈਕਟਰ ਬੋਲਦੇ ਆ ਵੀ 911 ਗਰੁੱਪ ਤੋਂ, ਉਦੋਂ ਪਤਾ ਲੱਗਦਾ ਅੱਛਾ ਆਹ ਵੀ ਇਹਨਾਂ ਕੋਲ ਆ ਯਾਰ, ਅੱਛਾ ਆਹ ਵੀ ਉਹਨਾਂ ਦੇ ਹੀ ਆ। ਜਦੋਂ ਪੰਜ ਛੇ ਆਉਂਦੇ ਆ ਵੀ ਠੀਕ ਆ ਯਾਰ, ਗਰੁੱਪ ਹੈਗਾ ਵੱਡਾ, ਆਹ ਗਰੁੱਪ ਦੇ ਮੈਂਬਰ ਆ।
ਅਜੇ ਤਾਂ ਮੈਨੂੰ ਲੱਗਦਾ ਪੰਜ ਚਾਰ ਰਹਿੰਦੇ ਹੋਣਗੇ ਹਲੇ ਤਾਂ ਬਾਹਰ।
30% ਆਇਆ, 70 ਤਾਂ ਰਹਿੰਦੇ ਆ ਵੀਰੇ।
ਇਹ 70% ਰਹਿੰਦੇ ਹਲੇ।
ਬਾਈ ਅਸੀਂ ਬਾਹਰ ਨੂੰ ਤੋਰਤੇ।
ਅੱਛਾ, ਬਾਹਰ ਨੂੰ ਵਗ ਗਏ।
ਇਹ ਸਾਡਾ ਬਕਸਾ ਵੀਰੇ ਕਰਮ ਵਾਲਾ, ਜਿੱਦਣ ਦਾ ਅਸੀਂ ਇਹ ਚਲਾਇਆ ਬੰਦੇ ਬਾਹਰ
ਬਾਹਰ।
ਆ ਜਹਾਜ਼ ਹੀ ਚੜੀ ਜਾਂਦੇ ਆ।
ਜਹਾਜ਼ ਇਹ ਗਰਾਊਂਡ 'ਚ ਚੜਦਾ, ਬੰਦੇ ਸਾਡੇ
ਉਹ ਦੂਜਾ ਜਹਾਜ਼ ਚੜੀ ਜਾਂਦੇ ਆ।
ਸਕੂਟਰ ਜ਼ਿਆਦਾ ਚੜ ਗਿਆ ਸਾਡਾ।
ਅੱਛਾ।
ਸਕੂਟਰ ਨਹੀਂ ਆਇਆ ਹਜੇ।
ਨਾ ਵੀ ਜਿਵੇਂ ਭੱਠੀਆਂ ਪੁੱਛ ਲਿਆ ਬਾਈ ਨੂੰ ਮੈਂ, ਟਰਬਾਂ ਪੁੱਛ ਲਿਆ ਵੀ ਉਹਦਾ ਤਾਂ ਤੁਸੀਂ ਲਾ ਲੈਂਦੇ ਹੋ ਢੇਰ, ਜੋ ਟੁੱਟ ਭੱਜ ਹੋ ਜਾਂਦੀ ਹੈ ਫਿਰ ਕਿਵੇਂ ਮੇਲੇ ਮੂਲੇ ਦਾ?
ਮੇਲੇ ਦਾ ਵੀਰੇ ਟੁੱਟ ਭੱਜ ਦਾ ਆਪਣੀ ਵੀ ਜੇ ਹੋ ਗਈ, ਆਪਾਂ ਰਾਤੋਂ ਰਾਤ ਕਰਕੇ ਆਪਾਂ ਮੇਲੇ ਲਾਏ ਆ ਫੇਰ ਦੁਬਾਰੇ।
ਠੀਕ ਹੈ।
ਇੱਕਣੀ ਆਪਣਾ ਕਰਾਲੀ ਕੋ ਦਸਾਰ ਨੇ ਵੀਰੇ ਗੇਅਰ ਟੁੱਟ ਗਿਆ ਟਰੈਕਟਰ ਦਾ।
ਗੇਅਰ, ਰਾਤ ਨੂੰ।
11 ਕੁ ਵਜੇ ਰਾਤ ਨੂੰ। ਹਾਂ, ਚੱਲ ਆਪਾਂ ਵੀਰੇ ਘੰਟੇ ਡੇਢ ਘੰਟੇ ਟਰੈਕਟਰ ਸਿਰੇ ਲਾਤਾ ਆਪਾਂ ਨੇ। ਚੱਲ ਮਿਸਤਰੀ ਗਾਂ ਆਪਣਾ, ਉਹ ਵੀ ਸ਼ੌਂਕੀ ਆ ਪੱਟੂ।
ਅੱਛਾ, ਰਾਤ ਨੂੰ ਹੀ?
ਸੁੱਤਾ ਪਿਆ ਆਪਣਾ ਟੌਰ ਗਿਆ। ਚੱਲ ਭਾਈ ਵੀਰੇ ਕਰਦੇ ਕਰਾਉਂਦੇ ਸਵੇਰੇ ਟਰੈਕਟਰ ਆ ਕੇ ਖੋਲਤਾ ਕਾਲੇ ਨੇ। ਚੱਲ ਅਸੀਂ ਲੁਧਿਆਣੇ ਚਲੇ ਗਏ ਸਮਾਨ ਲੈਣ।
ਠੀਕ ਹੈ।
ਲੁਧਿਆਣੇ ਵੀਰੇ ਜਾਣੀ ਕਿ ਉਦੋਂ ਸਾਡੀ ਕਿਸਮਤ ਨੇ ਸਾਥ ਦਿੱਤਾ ਸਾਡਾ।
ਠੀਕ ਹੈ।
ਗਾਹਾਂ ਉੱਥੇ ਵੀਰੇ ਅਸੀਂ ਖੜਾਤੀ ਗੱਡੀ ਨੋ ਪਾਰਕਿੰਗ, ਸਾਨੂੰ ਪਤਾ ਨਹੀਂ ਕਾਹਲੀ ਤੀ ਵੀ ਮੁੜਨਾ, ਸਾਡੇ ਪੁਲਿਸ ਵਾਲੇ ਗੱਡੀ ਚੱਕ ਲੈ ਗਏ। ਸਮਾਨ ਲੈਂਦੇ ਨੂੰ 2 ਘੰਟੇ ਲੱਗੇ ਵੀਰੇ। ਚੱਲ ਲੈ ਕੇ ਗਏ ਹੋਏ, ਪਤਾ ਉੱਥੇ ਦੁਕਾਨ ਵਾਲੇ ਨੇ ਦੱਸਿਆ, ਕਹਿੰਦਾ ਵੀ ਉਹ ਥਾਣੇ ਵਾਲੇ ਲੈ ਗਏ। ਉੱਥੇ ਗਏ ਵੀਰੇ, ਆਟੋ ਵਾਲਾ ਉਹ ਨਾ ਮੰਨੇ ਪੱਟੂ, ਬਹੁਤ ਔਖਾ। ਅਸੀਂ ਕਿਹਾ ਵੀ ਅਸੀਂ ਸਾਡਾ ਪਾਇਲਟ ਗਏ, ਕਹਿੰਦਾ ਤੂੰ ਪਾਸੇ ਹੋ, ਮੈਂ ਚਲਾਉਣਾ ਆਟੋ।
ਉਹ ਆਟੋ ਬੜਾ ਹੈ।
ਅਸੀਂ ਕਿਹਾ ਵੀ ਕਿਤੇ ਇਹ ਵੀ ਨਾ ਟਰਾਲੀ ਵਾਲਾ ਸਮਝ ਲਈ ਵੀ ਇਹ ਤਾਂ ਆਵੇਂ ਆ।
ਜਿਹੜੇ ਹਿਸਾਬ ਨਾਲ ਇਹ ਗੇਅਰ ਬਦਲਦਾ, ਉਸ ਹਿਸਾਬ ਨਾਲ ਆਟੋ ਨੇ ਤਾਂ ਗੇਅਰ ਹੀ ਨਹੀਂ ਕਿਤੇ ਲੈਣੀ ਨਹੀਂ ਸੀ।
ਵੀਰੇ ਆਪਣਾ ਦੇਖ ਲੈ ਆਪਾਂ ਨੇ
ਲੀਵਰ ਹੀ ਰਹਿ ਜਾਂਦਾ ਹੱਥ 'ਚ ਬੰਦੇ ਦਾ।
ਗੇਅਰ ਗੂਰ ਇਕੱਠਾ ਕਰਕੇ ਵੀਰੇ ਆਪਾਂ ਨੂੰ 5 ਵੱਜ ਗਏ ਟਰੈਕਟਰ ਨੂੰ।
ਠੀਕ ਹੈ।
ਆ ਇਹਦਾ ਆਪਣੀ ਪਹਿਲੀ ਟਾਈ ਤੀ, ਇਹ ਵੀਰੇ ਆਪਣਾ ਕੱਟਤਾ। ਇਹਦੀ ਆਪਣੀ 11ਵੀਂ ਟਾਈ ਤੀ। ਉਦਣ ਦੇਖ ਲੈ ਆਪਾਂ ਨੇ ਵੀਰੇ 5 ਵਜੇ ਤੇ ਕੈਂਟਰ ਸਾਡੀ 100 ਤੇ ਉੱਪਰ ਗਈ ਆ, ਜਾਣੀ ਕਿ ਉਦਣ ਮੌਤ ਨੂੰ ਇਹ ਗੱਲਾਂ ਕਰਦੇ ਗਏ ਆ।
ਠੀਕ ਹੈ।
ਪਰ ਉਦਣ ਵੀਰੇ ਜਾ ਕੇ ਫੇਰ ਅਸੀਂ ਕਾਰ ਕੌਰ ਦੇ ਗਰਾਊਂਡ 'ਚ ਮੋਟਰਸਾਈਕਲ ਜਿੱਤੇ ਆ।
ਠੀਕ ਹੈ, ਵਾਹ ਬਈ ਵਾਹ, ਉਹ ਫਿਰ ਕਿਸਮਤ ਪਹਿਲਾਂ ਤੁਸੀਂ ਮਾਰਿਆ ਮੱਥਾ।
ਪਰ ਵੀਰੇ ਸਾਨੂੰ ਇਹੀ ਆ, ਮੇਲਾ ਨਹੀਂ ਕੋਈ ਛੱਡਣਾ।
ਠੀਕ ਹੈ।
ਕੁਛ ਕਰਨਾ ਚਾਹੇ ਸਾਰੀ ਰਾਤ ਨਾ ਸੁੱਤੇ ਸੌਈਏ ਅਸੀਂ, ਪਰ ਮੇਲਾ ਨਹੀਂ ਛੱਡਣਾ।
ਮੇਲੇ ਲਾਉਣੇ ਆ।
ਲਗਾਤਾਰ ਆ ਜਾਣ, ਚਾਹੇ ਹਫ਼ਤਾ ਲਗਾਤਾਰ ਹੀ ਲਾਵਾਂਗੇ।
ਪਰ ਰਾਤਾਂ ਨੂੰ ਜਿਵੇਂ ਕਹੀਏ ਜਾਗ ਜਾਗ ਮਿਹਨਤਾਂ ਕਰਨਾ ਪੈਂਦੀਆਂ ਅਰਸ ਵਰਗਿਆਂ ਨੂੰ, ਹੈ ਅਰਸ?
ਹੋਰ ਕੀ ਬਾਈ।
ਤੇ ਪੀਲੇ ਝੰਡੇ ਵਾਲਾ ਕੀ ਕਿੱਸਾ ਹੁਣ ਤੂੰ ਉਹ ਸੁਣਾ ਮਾੜਾ ਜਿਹਾ।
ਇੱਕ ਦਿਨ ਪਹਿਲਾਂ ਬਾਈ ਬਕਸੇ ਨੇ ਗੇਅਰ ਤੋੜਤਾ ਤਾ।
ਠੀਕ ਹੈ।
ਚਲੋ ਮੈਂ ਇੱਕ ਟਰੈਕਟਰ ਲੈ ਕੇ ਤੁਰ ਗਿਆ ਪੀਲਾ ਝੰਡਾ।
ਠੀਕ ਹੈ।
ਬਾਈ ਨਹੀਂ ਲੇਟ ਤੇ।
ਇਹ ਉਸੇ ਦਿਨ ਦੀ ਗੱਲ ਹੈ ਵੀਰੇ, ਜਿਸ ਦਿਨ ਆਪਾਂ ਮੋਟਰਸਾਈਕਲ ਜਿੱਤੇ, ਆਪਾਂ ਲੇਟ ਪਹੁੰਚੇ।
ਜਿੱਦਣ ਗੱਡੀ ਚੱਕੀ ਆਪਣੇ ਥਾਣੇ 'ਚ।
ਹਾਂ।
ਤੇ ਚਲੋ ਪਹਿਲੇ ਤਿੰਨ ਟਰੈਕਟਰ ਕੱਟ ਹੋ ਗਏ ਬਾਈ।
ਠੀਕ ਹੈ।
ਕਹਿੰਦੇ ਵੀ ਚੌਥੇ ਦੀ ਵਾਰੀ, ਮੈਂ ਵੇਟ ਪਾ ਕੇ ਬਾਈ ਟਰੈਕਟਰ ਲੈ ਗਿਆ ਕੱਲਾ ਹੀ ਮੈਂ ਮੇਲੇ ਤੇ, ਕੋਈ ਵੀ ਨਾ, ਕੋਈ ਵੀ ਨਹੀਂ ਤਾ, ਇੱਕ ਵੀ ਬੰਦਾ, ਕੋਈ ਨਹੀਂ।
ਠੀਕ ਹੈ।
ਮੈਂ ਕੱਲੇ ਨੇ ਉਹ ਟਰੈਕਟਰ ਲੈ ਗਿਆ ਬਾਈ ਗਰਾਊਂਡ 'ਚ।
ਠੀਕ ਹੈ।
ਵੇਟ ਵੂਟ ਪਾ ਕੇ ਚਲੋ ਟਰਾਲੀ ਪਾਈ, ਮੈਂ ਬਿੰਦੇ ਬਾਈ ਨੂੰ ਫੋਨ ਕਰਿਆ, ਮੈਂ ਕਿੱਥੇ ਆ? ਕਹਿੰਦਾ ਵੀ 10 ਮਿੰਟ 'ਚ ਆ ਗਏ। ਚਲੋ ਮੈਂ ਉਂਝੋ ਕਦੇ ਪੈਪ ਖੋਲ ਲੇ ਕਰਾਂ, ਕਦੇ ਕੁਛ ਕਰ ਲੇ ਕਰਾਂ। ਹੁਣ ਮੈਂ ਕੀ ਕਰਦਾ ਬਾਈ, ਮੈਂ ਤਾਂ ਉਂਝੋ ਨਾ ਚਲਾਵਾਂ। ਚੱਲ ਉਹ ਕਮੇਟੀ ਵਾਲੇ ਕਹਿੰਦੇ ਬਾਈ ਕੱਟਣ ਲੱਗੇ। ਚਲੋ ਬਾਈ ਮੈਂ ਹੌਲੀ ਹੌਲੀ ਕਰਕੇ 5-7 ਮਿੰਟ ਚ ਲਾਈਨ 'ਚ ਉੱਪਰ ਲੈ ਗਿਆ।
ਹਾਂ।
ਚਲੋ ਉੱਥੇ ਜਾ ਕੇ ਮੈਂ ਝੰਡੇ ਬੰਨਣ ਲੱਗ ਗਿਆ। ਮੈਂ ਹੁਣ ਕੁਛ ਤਾਂ ਕਰਨਾ ਹੀ ਆ।
ਕੁਛ ਤਾਂ ਕਰਾਂਗੇ।
ਉਹ ਕਹਿੰਦੇ ਕਮੇਟੀ ਕਹਿੰਦੇ ਟਰੈਕਟਰ ਖੜਾ, ਕਹਿੰਦਾ ਵੀ ਅਸੀਂ ਬਿਨਾਂ ਝੰਡੇ
ਬਾਈ ਬਿਨਾਂ ਝੰਡੇ, ਮੈਂ ਤੁਸੀਂ ਕੱਟ ਦੋ ਵੀਰ, ਮੈਂ ਬਿਨਾਂ ਝੰਡੇ ਤੇ ਨਹੀਂ ਚਲਾਉਂਗਾ।
ਝੰਡੇ ਨਹੀਂ ਚਲਾਵਾਂਗੇ ਅਸੀਂ।
ਝੰਡਾ ਵੀ ਬੰਨ੍ਹ ਲਿਆ।
ਝੰਡੇ ਬੰਨਣ ਨੂੰ ਪੌਣਾ ਘੰਟਾ ਲਾਤਾ ਬੰਦੇ ਨੇ।
ਝੰਡੇ ਬੰਨੀ ਗਿਆ।
ਝੰਡੇ ਬੰਨ੍ਹ ਕੇ ਬਾਈ ਮੈਂ ਉਤਰਿਆ ਥੱਲੇ, ਮੈਂ ਚੱਲ ਆ ਗਿਆ ਹੁਣ ਬਿੰਦਾ ਬਾਈ ਆਉਣੇ ਵਾਲਾ। ਚਲੋ ਮੈਂ ਜੈਕਾਰਾ ਲਾ ਦੋ ਬਾਈ। ਮੈਂ ਲਾਡੀ ਨੂੰ ਕਿਹਾ, ਮੈਂ ਹੌਲੀ ਹੌਲੀ ਜੈਕਾਰਾ ਲਾ ਦੀਂ ਬਾਈ। ਮੈਂ ਹੁਣ ਕਿਆ ਕਰੀਏ ਯਾਰ, ਬੰਦਾ ਨਹੀਂ ਆਇਆ।
ਬੰਦਾ ਹੈ ਨਹੀਂ।
ਚੱਲ ਬਾਈ, ਉਹਨੇ ਜੈਕਾਰਾ ਵੀ ਲਾਤਾ। ਮੈਂ ਪਿੱਛੇ ਜਿਹੇ ਨੂੰ ਲੰਘ ਗਿਆ, ਉਹ ਕਹੀ ਜਾਣ, ਕਿੱਥੇ ਗਿਆ ਬਾਈ ਜਿਹੜਾ ਟਰੈਕਟਰ ਲੈ ਕੇ ਆਇਆ? ਮੈਂ ਗਿਆ ਕੋਲ, ਕਹਿੰਦੇ ਚੱਲ ਬਾਈ ਬੈਠ ਟਰੈਕਟਰ। ਮੈਂ ਬਾਈ ਆ ਗਿਆ, ਉਹ ਦੇਖੋ, ਮੈਂ ਬਿੰਦਾ ਆ ਗਿਆ। ਮੈਂ ਉਹਨੂੰ ਦਿਖਾਈ ਗਿਆ, ਮੈਂ ਉਹ ਆ ਗਿਆ, ਹੋਰ
ਸੜਕ ਹੀ ਦਿਖਾਈ ਗਿਆ, ਕਿਹੜਾ ਹੈ ਬਿੰਦਾ ਆ ਗਿਆ।
ਮੈਂ ਟਰੈਕਟਰ 'ਤੇ ਬੈਠਣ ਲੱਗਿਆ, ਇੰਨੇ ਨੂੰ ਬਿੰਦਾ ਬਾਈ ਆ ਗਿਆ, ਫੇਰ ਟਰੈਕਟਰ ਚਲਾਇਆ। ਇਹੋ ਜਿਹੇ ਕੰਮ ਆ ਹੋਏ।
ਤੇਰੇ ਵੀ ਸਾਹ ਪੈ ਗਏ ਹੋਣਗੇ ਵੀ ਪਾਇਲਟ ਹੁਣ ਆਇਆ ਬਾਈ, ਹੁਣ ਗੱਲ।
ਬਾਈ ਮੈਂ ਇੱਕ ਗੇਅਰ ਪਾ ਕੇ ਆਪਣਾ ਹੌਲੀ ਹੌਲੀ ਗੇੜਾ ਦੇ
ਇਹ ਤਾਂ ਮੈਂ ਕਹਿੰਦਾ, ਪੱਟੂ ਕਹਿੰਦਾ ਮੈਂ ਟਾਪ ਲੋ ਲਾ ਕੇ ਬਹਿ ਜਾਣਾ।
ਵੀ ਆਪੇ ਹੌਲੀ ਹੌਲੀ ਮੁੜਿਆ ਅਗਲਾ ਆਖੂ ਇਹਨੂੰ ਕੀ ਹੋ ਗਿਆ ਬਈ 911 ਵਾਲਿਆਂ ਦੇ ਟਰੈਕਟਰ ਨੂੰ ਹੈ।
ਹੌਲੀ ਹੌਲੀ ਮੁੜ ਆਊਗਾ। ਵੀ ਅੱਜ ਡਰਾਈਵਰ ਵੀ ਨਵਾਂ, ਇਹ ਕਿਆ ਕਰ ਰਹੇ ਆ?
ਠੀਕ ਹੈ।
ਸਾਡੇ ਟਰੈਕਟਰਾਂ 'ਚ ਗੱਲਾਂ ਨਹੀਂ, ਸਾਡੇ ਬੰਦਿਆਂ 'ਚ ਵੀ ਕਲਾ ਵੀਰੇ।
ਇਹ ਗੱਲ ਹੀ ਹੁੰਦੀ ਆ ਵੀ ਜਿਹੜਾ ਟਾਈਮ ਲੰਘਾ ਗਿਆ ਇੰਨਾ। ਤੇ ਨਾ ਵੀ ਆਹ ਬਾਈ ਵੀ ਆਪਾਂ ਦੇਖਿਆ ਯਾਰ ਟੋਚਨਾਂ ਤੇ। ਠੀਕ ਹੈ।
ਪ੍ਰੀਤ ਫਤਿਹਗੜ੍ਹ ਸਾਹਿਬ ਵਾਲੇ ਆਪਣੇ ਮਿੱਤਰ ਭਰਾ, ਰਾਜੂ ਵੀਰ ਆ।
ਇਹ ਬਾਈ ਜਿਵੇਂ ਕਿ ਉਹ ਖਤਰਾ ਨਾਲ ਖੇਡਦਾ ਜਿਹਨੂੰ ਲੋਕ ਕਹਿੰਦੇ ਆ ਕੱਚਾ ਲੋਹਾ।
ਹਾਂਜੀ ਹਾਂ ਵੀਰੇ।
ਠੀਕ ਹੈ।
ਗੁਰੀ ਮਾਵੀ ਆ ਵੀਰੇ, ਭਵਨਜੋਤ ਆ, ਰਾਜੂ ਵੀਰ ਆਪਣਾ।
ਠੀਕ ਹੈ।
ਇਹ ਉਹਨਾਂ ਦਾ ਹੀ ਆ ਵੀਰੇ, ਆਪਣਾ ਬੰਦਾ ਖਾਸ ਭਾਈ ਆਪਣਾ ਹਨੀ ਸ਼ੇਰਗੜ੍ਹ।
ਪ੍ਰੀਤ 6049 ਟਰੈਕਟਰ ਆ।
ਵੀਰੇ, ਪ੍ਰੀਤ ਫਤਿਹਗੜ੍ਹ ਸਾਹਿਬ ਦੇ ਨਾਮ ਤੇ ਦੇਖਿਆ ਹੋਣਾ ਤੁਸੀਂ, ਚੱਲਦਾ ਟਰਾਲੀ।
ਦੇਖਿਆ, ਦੇਖਿਆ, ਚੈਨਲ ਤੇ ਵੀਡੀਓ ਵੀ ਦੇਖੀ ਆ।
ਹਾਂਜੀ ਵੀਰੇ।
ਠੀਕ ਹੈ, ਉਹਦੇ ਵੀ ਇੰਟਰਕੂਲਰ ਬੜਾ ਵੱਡਾ ਲੱਗਿਆ ਵਾ ਮੂਹਰਲੇ ਪਾਸੇ। ਠੀਕ ਹੈ।
ਉਹਨਾਂ ਦਾ ਵੀ ਮੌਕਾ ਦਊਂਗੇ ਵੀਰੇ ਹੁਣ ਆਪਾਂ ਕਰਨ ਦਾ, ਵੀਡੀਓ ਕਰਕੇ ਆਏ ਉਹਨਾਂ ਦੀ ਵੀ।
ਠੀਕ ਹੈ, ਪੱਕਾ ਪੱਕਾ। ਲੈ ਵੀ ਇਹ ਵੀਰਾਂ ਦੀ ਵੀ ਵੀਡੀਓ ਤੇ ਆਹ ਬਾਈ ਜਿਵੇਂ ਕਹਿ ਦਈਏ ਉਹਦਾ ਪਾਇਲਟ ਆ, ਹੈਂ?
ਉਹਦਾ ਪਾਇਲਟ ਆ ਵੀਰੇ।
ਠੀਕ ਹੈ।
ਉਹਨਾਂ ਦੇ ਨਾਲ ਬੰਦਾ ਖਾਸ ਆ।
ਠੀਕ ਹੈ, ਉਹਨਾਂ ਦਾ ਵੀ ਗਰੁੱਪ ਵੱਡਾ।
ਹਾਂਜੀ ਹਾਂ ਵੀਰੇ, ਗਰੁੱਪ।
ਠੀਕ ਹੈ। ਤੇ ਲੈ ਵੀ ਮਿੱਤਰੋ, ਜਾਣਕਾਰੀ ਲੈ ਲਈ ਆਪਾਂ ਸਾਰੀ। ਕਰ ਦੋ ਦੱਬ ਕੇ ਸ਼ੇਅਰ ਵੀਡੀਓ ਨੂੰ ਮਿੱਤਰੋ। ਸੋ ਬਹੁਤ ਬਹੁਤ ਧੰਨਵਾਦ ਵੀ ਬਿੰਦੇ।
ਓਕੇ ਭਰਾ।